ਜਿਹਦਾ ਐਕਸਪੈਕਟ ਕਰਦੇ ਨਾ ਆਪਾਂ ਵੀ ਆਹ ਵੀਡੀਓ ਤੇ ਯਾਰ ਵਿਊ ਹੋਣਗੇ, ਆਪਾਂ ਪੂਰੀ ਜਿੰਦ ਜਾਨ ਲਾਈ ਆ, ਪਰ ਉਹ ਵੀਡੀਓ ਚੱਲਦੀ ਓ ਨਹੀਂ ਹੈਗੀ। ਮੈਂ ਕਹਿੰਦਾ ਪੁੱਛੋ ਨਾ, ਚੱਲਣੀ ਓ ਨਹੀਂ ਹੈਗੀ ਵੀਡੀਓ। ਲਿਖਿਆ ਮੁਕੱਦਰਾਂ ਦਾ ਰੱਬ ਕੋਈ ਖੋ ਨਹੀਂ ਸਕਦਾ, ਸਮਿਆਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ। ਜੇ ਅੱਜ ਗਮ ਮਿਲੇ ਆ ਤਾਂ ਖੁਸ਼ੀਆਂ ਵੀ ਮਿਲਣਗੀਆਂ, ਰੱਬ ਬਦਲੇ ਨਾ ਦਿਨ ਇਹ ਹੋ ਨਹੀਂ ਸਕਦਾ।
ਉਹ ਕਹਿੰਦਾ ਲਿਖਿਆ ਮੁਕੱਦਰਾਂ ਦਾ ਕੋਈ ਖੋ ਨਹੀਂ ਸਕਦਾ, ਸਮਿਆਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ। ਜੇ ਗਮ ਮਿਲਿਆ ਤਾਂ ਖੁਸ਼ੀਆਂ ਵੀ ਮਿਲਣਗੀਆਂ, ਜੇ ਅੱਜ ਗਮ ਮਿਲਿਆ ਤਾਂ ਖੁਸ਼ੀਆਂ ਵੀ ਮਿਲਣਗੀਆਂ, ਰੱਬ ਬਦਲੇ ਨਾ ਦਿਨ ਇਹ ਹੋ ਨਹੀਂ ਸਕਦਾ।
ਵੋਇਸ ਚੱਕ ਬਹੁਤ ਹੋ ਰਹੀ ਹੈ ਜੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਹੈ। ਵੋਇਸ ਚੱਕ ਲੈਂਦੇ, ਜੇ ਉਹ ਚੱਕਦਾ ਬੰਦਾ ਉਹਦੇ ਚਾਰ ਮਿਲੀਅਨ ਚੱਲ ਜਾਂਦੀ ਹੈ, ਜੇ ਜਿਹੜਾ ਬਣਾ ਰਿਹਾ ਉਹਦੇ ਸੱਤ ਸੱਤ ਸੌ ਅੱਠ ਸੌ ਲੱਖ। ਮੇਰੇ ਹੋਰ ਇਹਨਾਂ ਦਾ ਕਿਆ ਕਰਦੇ ਨਾਲ ਦੇ ਗਏ ਜਾਂਦੇ ਵਿੱਚ ਨੂੰ, ਜਦ ਸਟਾਰਟਿੰਗ ਕਰਦੇ ਹੀ ਆ, ਲੈ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ।
ਅੱਜ ਕੱਲ ਲੋਕ ਸ਼ਕਲਾਂ ਤੇ ਮਰਦੇ ਨੇ ਤੇ ਸਾਨੂੰ ਤੇਰੀ ਰੂਹ ਨਾਲ ਵੀ ਪਿਆਰ ਹੈ।
ਇਹ ਇੱਕ ਹੋਰ ਬਣਾਈ ਸੀਗੀ ਮੈਂ, ਤੇ ਆਹ ਇੱਕ ਮੇਰੀ ਜਿਹੜੀ ਵੀਡੀਓ ਬਣਾਈ ਸੀਗੀ ਨਾ, ਇਹ ਵੀ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ। ਕਹਿੰਦਾ ਕੁਛ ਚੀਜ਼ਾਂ ਇਕੱਠੀਆਂ ਹੀ ਸੋਹਣੀਆਂ ਲੱਗਦੀਆਂ ਨੇ, ਜਿੱਦਾਂ ਤੂੰ ਤੇ ਮੈਂ। ਤੇ ਘਰਦਿਆਂ ਨੇ ਬਹੁਤ ਤੰਗੀ ਦੇਖੀ ਹੈ ਜੀ ਇਹ ਬਸ ਉਹ। ਤੇ ਹੁਣ ਤਾਂ ਚਲੋ ਡੈਡੀ ਦੀ ਸੁੱਖ ਨਾਲ ਸਰਕਾਰੀ ਨੌਕਰੀ ਹੈ, ਹੁਣ ਆਪਣਾ ਘਰ ਪਾ ਲਿਆ ਸੀ ਤੇ ਮਤਲਬ ਵਧੀਆ ਠੀਕ ਹੈ, ਗੱਡੀ ਲੈ ਲਈ, ਵਧੀਆ ਆ ਹੁਣ ਵੀ। ਪਹਿਲਾਂ ਤਾਂ ਇੰਨੀ ਤੰਗੀ ਦੇਖੀ ਹੈ, ਟੀਨਾਂ ਥੱਲੇ ਰਹੇ ਹਾਂ ਮਤਲਬ।
ਬਾਅਦ ਚ ਦੇਖੋਗੇ ਫਿਰ ਉਹਨਾਂ ਦੇ ਮੈਸੇਜ ਵੱਜਦੇ ਰਹਿੰਦੇ।
ਫਿਰ ਯਾਰ ਐ ਨਹੀਂ ਹੁੰਦਾ, ਫਿਰ ਉਹੀ ਗੱਲ ਆ ਨਾ, ਉਹ ਤਾਂ ਕੰਮ ਆਪਣਾ ਕਢਾ ਰਹੇ ਆ ਭਾਜੀ, ਹੁਣ ਕੰਮ ਕਢਾ ਰਹੇ ਆ।
ਹਾਂਜੀ।
ਹੁਣ ਜਿਹੜੇ ਤਾਂ ਆਪਣੇ ਪੱਕੇ ਆੜੀ ਆ ਉਹਨਾਂ ਦੀ ਤਾਂ ਚੱਲ ਬੰਦਾ ਐ ਪਾ ਵੀ ਦਿੰਦਾ। ਹੁਣ ਜਿਹੜੇ ਹੁਣ ਉਹ ਐ ਵੀ ਇੱਕਦਮ ਅਨੋਨ ਆ ਗਏ, ਉਹ ਹੱਥ ਹੁੱਥ ਮਿਲਾ ਕੇ ਉਹ ਕਹਿ ਦਿੰਦੇ ਚੱਲ ਭਾਜੀ ਇੱਕ ਉਹ ਪਾ ਦਿਓ, ਪੋਸਟ ਪਾ ਦਿਓ, ਇਹ ਉਹ ਸੋ।
ਪੰਜਾਬੀ ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਜੇ ਹੋਰ ਉੱਭਰਦੇ ਸਿਤਾਰੇ ਦੇ ਨਾਲ ਜੋ ਇਸ ਵੇਲੇ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ ਹੈਰੀ ਰਾਣਾ ਜੀ ਨਾਲ। ਸਤਿ ਸ਼੍ਰੀ ਅਕਾਲ ਹੈਰੀ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਭਾਈ, ਤੁਸੀਂ ਸੁਣਾਓ?
ਅੱਛਾ ਹੈਰੀ, ਪਹਿਲਾਂ ਇੱਕ ਗੱਲ ਦੱਸੋ, ਤੁਹਾਡਾ ਪੂਰਾ ਨਾਮ ਕੀ ਹੈ?
ਭਾਜੀ ਵੈਸੇ ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਤੇ ਵੈਸੇ ਮੈਨੂੰ ਸਾਰੇ ਹੈਰੀ ਰਾਣਾ ਰਾਜਪੂਤ ਹੀ ਕਹਿੰਦੇ, ਕਿਉਂਕਿ ਆਪਣਾ ਸ਼ੁਰੂ ਤੇ ਫੇਸਬੁੱਕ, ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਨਾ ਸਾਰਾ ਸ਼ੁਰੂ ਤੇ ਘਰੇ ਵੀ ਹੈਰੀ ਹੈਰੀ ਕਹਿ ਕੇ ਬੁਲਾਉਂਦੇ ਮਤਲਬ।
ਘਰੇ ਵੀ ਹੈਰੀ ਹੈਰੀ ਕਹਿ ਕੇ ਬੁਲਾਉਂਦੇ ਆ।
ਹਾਂਜੀ
ਅੱਛਾ, ਰਾਣਾ ਰਾਜਪੂਤ ਤੁਹਾਡੀ ਕਾਸਟ ਹੈ?
ਹਾਂਜੀ ਹਾਂਜੀ ਸਰ, ਕਾਸਟ ਹੈ ਇਹ।
ਤੇ ਅੱਛਾ, ਤੁਸੀਂ ਸਟਾਰਟਿੰਗ ਕਿੱਥੋਂ ਕੀਤੀ ਸੀ ਸਭ ਤੋਂ ਪਹਿਲਾਂ?
ਸਰ ਸਟਾਰਟਿੰਗ ਆਪਾਂ ਕੀਤੀ ਸੀਗੀ ਟਿਕਟੋਕ ਤੋਂ ਕੀਤੀ ਸੀਗੀ ਐਕਚੁਅਲੀ ਸਟਾਰਟਿੰਗ।
ਹਾਂਜੀ।
ਟਿਕਟੋਕ 'ਤੇ ਵੈਸੇ ਜ਼ਿਆਦਾ ਫੋਲੋਅਰ ਨਹੀਂ ਸੀਗੇ, ਤੇਈ ਫੋਲੋਅਰ ਸੀਗੇ ਸਿਰਫ, ਟਵੰਟੀ ਥ੍ਰੀ ਫੋਲੋਅਰ।
ਤੇਈ ਫੋਲੋਅਰ।
ਹਾਂ ਹਾਂ, ਜਿਹੜਾ ਮੁੰਡਾ ਮੇਰੇ ਨਾਲ ਆਇਆ ਉਹ ਵੀ ਨਾਲ ਹੀ ਸੀਗਾ ਜਦ। ਤੇ ਜਦ ਆਪਾਂ ਕੀਤੀ ਸੀ ਸਟਾਰਟਿੰਗ ਤੇ ਫਸਟ ਵੀਡੀਓ ਆਪਾਂ ਨੇ ਇੱਦਾਂ ਹੀ, ਮਤਲਬ ਪਹਿਲਾਂ ਤਾਂ ਦੂਜੀ ਵੀਡੀਓ ਪਾਉਂਦੇ ਰਹਿੰਦੇ ਸੀ ਸਿੰਪਲ।
ਹਾਂਜੀ।
ਤੇ ਇੱਕ ਗਾਣਾ ਬੱਬਲ ਰਾਏ ਦਾ ਗਾਣਾ ਹੈ ਇੱਕ, ਤੇ ਕੁੜੀਆਂ ਦਾ ਘਾਟਾ ਨਹੀਂ ਮੈਂ ਮੁੰਡਾ ਚੰਗੇ ਘਰ ਦਾ, ਰੋਣਾ ਇਸ ਗੱਲ ਦਾ ਮੈਂ ਤੇਰੇ ਉੱਤੇ ਮਰਦਾ।
ਹਾਂਜੀ। ਹਾਂਜੀ।
ਤੇ ਆਹ ਗਾਣੇ 'ਤੇ ਨਾ ਮੈਂ ਆਪਣੀ ਵੋਇਸ ਨਾਲ ਬਣਾ ਕੇ ਭੇਜੀ ਸੀਗੀ, ਤੇ ਉਸੀ ਵੀਡੀਓ 'ਤੇ ਸੱਤ ਜਾਂ ਅੱਠ ਲੱਖ ਵਿਊ ਆਏ ਸੀਗੇ, ਇੰਨਾ ਵਧੀਆ ਰਿਸਪੌਂਸ ਆਇਆ ਸੀਗਾ।
ਹਾਂਜੀ। ਹਾਂਜੀ।
ਤੇ ਉੱਥੋਂ ਤੋਂ ਆਪਾਂ ਬਣਾਉਣੀ ਸਟਾਰਟ ਕੀਤੀ ਸੀਗੀ ਵੀਡੀਓ।
ਅੱਛਾ, ਉੱਥੋਂ ਤੁਸੀਂ ਬਣਾਉਣੀ ਸਟਾਰਟ ਕੀਤੀ।
ਉੱਥੋਂ ਮੈਂ ਕਿਹਾ ਵੀ ਨਹੀਂ ਯਾਰ ਆਪਾਂ ਬਣਾਇਆ ਕਰਨੀ ਆ।
ਹਾਂਜੀ।
ਫਿਰ ਉਹ ਤੋਂ ਬਾਅਦ ਉੱਥੇ ਹੁੰਦੇ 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 ਫਿਰ ਵੀਹ ਹੋਏ ਫੋਲੋਅਰ, ਦਸ ਹਜ਼ਾਰ ਹੋਏ, ਵੀਹ ਹਜ਼ਾਰ ਹੋਏ, ਤੀਹ ਹਜ਼ਾਰ ਇੱਦਾਂ ਕਰਦੇ ਕਰਦੇ ਫਿਰ ਜਾਨੂੰ ਬੰਦ ਹੀ ਹੋ ਗਿਆ ਸੀਗਾ। ਤੁਹਾਨੂੰ ਪਤਾ ਹੀ ਹੈ ਟਿਕਟੋਕ ਬੰਦ ਹੋ ਗਿਆ, ਫਿਰ ਉੱਥੇ ਇਹਦਾ ਕੰਮ ਖਰਾਬ ਹੋ ਗਿਆ ਫਿਰ ਖਾਸਾ।
ਟਿਕਟੋਕ ਬੰਦ ਹੋ ਗਿਆ। ਹਾਂਜੀ।
ਫਿਰ ਉਹ ਤੋਂ ਬਾਅਦ ਆਪਾਂ ਨੇ ਤਾਂ ਇੰਸਟਾ ਐਡ ਵੀ ਨਹੀਂ ਕੀਤਾ ਸੀਗਾ, ਨਹੀਂ ਤਾਂ ਨਾ ਇੰਸਟਾਗ੍ਰਾਮ ਜਿਹਦੇ ਐਡ ਹੋਵੇ ਫਿਰ ਤਾਂ ਮਤਲਬ ਉਹਦੇ ਵਿੱਚ ਆ ਜਾਂਦੇ ਆ ਫੋਲੋਅਰ, ਆਪਣੇ ਆਪ ਹੀ ਆਟੋਮੈਟਿਕਲੀ ਆਉਂਦੇ ਰਹਿੰਦੇ ਆ।
ਹਾਂਜੀ। ਹਾਂਜੀ।
ਫਿਰ ਜਦ ਬਾਅਦ ਬੰਦ ਹੋ ਗਿਆ, ਫਿਰ ਉਹ ਤੋਂ ਬਾਅਦ ਜਾ ਕੇ ਪਾਇਆ, ਫਿਰ ਜਦ ਫਿਰ ਮਾੜੇ ਮੋਟੇ ਫਿਰ ਉਹੀ ਸੱਤ ਬਾਰਾਂ ਕੁ ਸੌ ਫੋਲੋਅਰ ਹੋਏ ਸੀਗੇ ਇੰਸਟਾਗ੍ਰਾਮ 'ਤੇ ਜਦ।
ਹਾਂਜੀ।
ਹੁਣ ਤਾਂ ਬਸ ਫਿਰ ਰੀਲਸ ਵਗੈਰਾ ਹੀ ਪਾਉਂਦੇ ਭਾਜੀ।
ਹੁਣ ਰੀਲਸ ਵਗੈਰਾ ਬਣਾਉਂਦੇ ਹੋ। ਅੱਛਾ, ਤੁਹਾਡੀ ਸਭ ਤੋਂ ਵੱਧ ਵੀਡੀਓ ਕਿਹੜੀ ਵਾਇਰਲ ਹੋਈ ਹੈ?
ਹੁਣ ਇਸ ਟਾਈਮ ਇੱਕ ਹੋਈ ਸੀਗੀ ਅੱਖਾਂ ਵਾਲੀ ਹੋਈ ਸੀਗੀ ਭਾਜੀ ਇੱਕ, ਜਿਹੜੀ ਨਾ ਇਹ 'ਚ ਬੋਲਦਾ ਸੀਗਾ ਉਹ
ਕਿੱਦਾਂ ਸੀ ਵੀਡੀਓ?
ਉਹ ਹੈਗੀ ਸੀਗੀ ਵੀ ਇਹ ਦੇਖਦੀ ਤਾਂ ਸਭ ਨੂੰ ਹੈ ਲੇਕਿਨ ਲੱਭਦੀ ਸਿਰਫ ਤੈਨੂੰ ਹੈ, ਇੱਦਾਂ ਕੁਝ ਤੈਨੂੰ।
ਲੱਭਦੀ ਸਿਰਫ ਤੈਨੂੰ ਆ।
ਹਾਂ
ਅੱਛਾ, ਪਿੱਛੇ Song ਵਗੈਰਾ ਸੀਗਾ?
ਨਹੀਂ, ਹਾਂ Song ਨਹੀਂ, ਉਹ ਤਾਂ ਟਿਊਨਿੰਗ ਹੈ ਭਾਜੀ।
ਹਾਂਜੀ
ਇਹ ਪਿੱਛੇ ਊਂ ਹੈ ਵੀ ਸਾਡੀਆਂ ਅੱਖਾਂ ਤਾਂ ਬੜੀਆਂ ਕਮ ਤੇਰੀਆਂ ਅੱਖਾਂ ਤਾਂ ਬੜੀਆਂ ਕਮਾਲ ਦੀਆਂ ਨੇ ਸੱਜਣਾ, ਦੇਖਦੀਆਂ ਤਾਂ ਸਭ ਨੂੰ ਆ ਲੇਕਿਨ ਲੱਭਦੀ ਸਿਰਫ ਮੈਨੂੰ ਆ, ਇੱਦਾਂ ਕੁਛ ਹੈ।
ਹਾਂਜੀ, ਲੱਭਦੀ ਸਿਰਫ ਮੈਨੂੰ ਆ। ਇਹ ਕੀ ਸੋਚ ਕੇ ਬਣਾਈ ਸੀ?
ਹਾਂ ਇੱਦਾਂ ਕੁਛ ਭਾਜੀ। ਬਸ ਇਹ ਹੁਣ ਕਈ ਵਾਰ ਜਦ ਬੈਠੇ ਹੁੰਦੇ ਆ, ਕਈ ਵਾਰ ਜੇ ਕਲਮ ਫੜੀ ਦੀ ਆ ਫਿਰ ਲਿਖ ਹੋ ਜਾਂਦਾ ਕਈ ਵਾਰ ਇੱਦਾਂ।
ਲਿਖ ਹੋ ਜਾਂਦਾ। ਅੱਛਾ, ਤੁਸੀਂ ਕੀ ਸੋਚ ਕੇ ਲਿਖਣਾ ਸਟਾਰਟ ਕੀਤਾ ਸੀ?
ਹਾਂਜੀ ਹਾਂਜੀ। ਲਿਖਣਾ ਤਾਂ ਭਾਜੀ ਫਿਰ ਤੁਹਾਨੂੰ ਮਤਲਬ ਇੱਦਾਂ ਆ ਵੀ ਲਿਖਣਾ ਤਾਂ ਪਹਿਲਾਂ ਤਾਂ ਗਾਣਿਆਂ 'ਚੋਂ ਜਿੱਦਾਂ ਮਾੜਾ ਮਾੜਾ ਜਿੱਦਾਂ ਬੋਲ ਹੁੰਦੇ ਆ ਨਾ ਕਈ ਵਾਰ, ਪਹਿਲਾਂ ਤਾਂ ਉਹ ਬੋਲ ਥੋੜ੍ਹੇ, ਫਿਰ ਨਹੀਂ ਜਿਹੜੇ ਅੰਦਰ ਤੋਂ ਆਉਂਦੇ ਆ ਉਹ ਜ਼ਿਆਦਾ ਚੜ੍ਹਦੇ ਆ।
ਹਾਂਜੀ। ਨਹੀਂ, ਅੰਦਰ ਤਾਂ ਜਦੋਂ ਆਉਂਦੇ ਆ ਕੁਛ ਦੇਖ ਕੇ ਹੀ ਆਉਂਦੇ ਨੇ ਨਾ ਬੋਲ।
ਆ ਤੁਹਾਨੂੰ ਪਤਾ ਹੀ ਹੈ ਫਿਰ ਅੱਜ ਕੱਲ੍ਹ ਸਿਸਟਮ ਖਰਾਬ ਹੋ ਹੀ ਜਾਂਦਾ ਕਿਤੇ ਨਾ ਕਿਤੇ ਜਾ ਕੇ, ਕਈ ਵਾਰ ਜਾ ਕੇ।
ਹਾਂਜੀ
ਅਤੇ ਫਿਰ ਲਿਖਣਾ ਸਟਾਰਟ ਕੀਤਾ ਸੀਗਾ ਆਪਾਂ। ਲਿਖਣਾ ਤਾਂ ਜ਼ਿਆਦਾ ਵੀ ਨਹੀਂ ਹੈ, ਸਰ ਦੋ ਕੁ ਸਾਲ ਹੀ ਹੋਏ ਆ ਵੈਸੇ ਤੁਹਾਨੂੰ ਸਹੀ ਗੱਲ ਦੱਸਾਂ।
ਹਾਂਜੀ
ਲਿਖਣਾ ਮਤਲਬ ਐਂ ਵੀ ਨਹੀਂ ਹੈਗਾ ਵੀ ਚੁੱਪ ਕਾਪੀ ਪੈਨਸਲ ਲਿਖ ਕੇ ਚੁੱਪ ਕਰਕੇ ਲਿਖੀ ਜਾਣਾ ਲਿਖੀ ਜਾਣਾ।
ਹਾਂਜੀ
ਊਂ ਕਈ ਵਾਰ ਜਿੱਦਾਂ ਮਨ 'ਚ ਕੋਈ ਵੀ ਚੱਲਦੇ ਚੱਲਦੇ ਕੋਈ ਵੀ ਸ਼ਾਇਰੀ ਆ ਗਈ।
ਹਾਂਜੀ।
ਇੱਕ ਲਿਖੀ ਸੀਗੀ ਮੈਂ, ਲਿਖਿਆ ਮੁਕੱਦਰਾਂ ਦਾ ਰੱਬ ਕੋਈ ਖੋਹ ਨਹੀਂ ਸਕਦਾ, ਸਮਿਆਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ। ਜੇ ਅੱਜ ਗਮ ਮਿਲੇ ਆ ਤਾਂ ਖੁਸ਼ੀਆਂ ਵੀ ਮਿਲਣਗੀਆਂ, ਰੱਬ ਬਦਲੇ ਨਾ ਦਿਨ ਇਹ ਹੋ ਨਹੀਂ ਸਕਦਾ।
ਅੱਛਾ, ਹੈ। ਤੇ ਇਹ ਵੀ ਕੀ ਸੋਚ ਕੇ ਲਿਖੀ, ਮਤਲਬ ਕਿਸੇ ਚੀਜ਼ ਨੂੰ ਤਾਂ ਦੇਖ ਕੇ ਸੋਚ ਕੇ ਲਿਖਿਆ ਹੋਣਾ ਨਾ ਕੁਛ,
ਇਹ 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 ਵੀ ਜ ਲਿਖ ਇਹ ਜਦ ਲਿਖਣ ਪੈਂਦੇ ਨਾ, ਮੈਂ ਕਹਿੰਦਾ ਥੋੜ੍ਹਾ ਆਟੋਮੈਟਿਕਲੀ ਮਾਇੰਡ 'ਚ ਆਉਂਦੇ ਭਾਜੀ ਇੱਦਾਂ ਦੇ।
ਆਟੋਮੈਟਿਕਲੀ ਇਹ ਚੀਜ਼ ਆਉਂਦੀ ਹੈ ਮਾਈਂਡ 'ਚ, ਹੈ ਨਾ?
ਹਾਂਜੀ ਹਾਂਜੀ
ਤੇ ਤੁਸੀਂ ਜਦੋਂ ਸਭ ਤੋਂ ਪਹਿਲਾਂ ਸਟਾਰਟਿੰਗ ਕੀਤੀ ਸੀ, ਹੈ ਨਾ, ਵੀ ਬੰਦਿਆਂ ਕੁਝ ਬੀਤਿਆ ਹੁੰਦਾ ਹੈ ਨਾ, ਤਾਂ ਹੀ ਬੰਦਾ ਇਹ ਚੀਜ਼ ਲਿਖਣੀ ਸਟਾਰਟ ਕਰਦਾ।
ਹਾਂਜੀ ਹਾਂਜੀ। ਯਾਰ ਉਹ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਭਾਜੀ, ਹੁਣ ਪਾਸਟ ਦਾ ਸਭ ਦਾ ਹੁੰਦਾ ਹੀ ਹੈ, ਠੀਕ ਹੈ ਜੀ।
ਹਾਂਜੀ
ਮਤਲਬ ਐਂ ਨਹੀਂ ਹੈਗਾ ਵੀ ਮੇਰੇ ਖਾਸ ਮੈਨੂੰ ਧੋਖਾ ਹੋ ਗਿਆ ਮੇਰੇ ਨਾਲ ਇਹ ਉਹ ਸੋ ਕਰਨ ਲੱਗਾ ਦਿਲ ਟੁੱਟ ਗਿਆ ਇਹ ਉਹ ਸੋ, ਮਤਲਬ ਊਂ ਐ ਵੀ ਛੱਡ ਛੱਡੋ ਹੋ ਜਾਂਦਾ ਮਾੜਾ ਮੋਟਾ।
ਹਾਂਜੀ
ਫਿਰ ਉਹਦੇ ਵਿੱਚ ਬੰਦਾ ਕਹਿੰਦਾ ਵੀ ਨਹੀਂ ਯਾਰ ਬਾਈ ਹੁਣ ਤਾਂ ਛੱਡ ਹੋ ਗਈ, ਹੁਣ ਤਾਂ ਆਪਾਂ ਗਾਣੇ ਲਿਖੋਗੇ ਕੁਛ ਬਣ ਜਾਣਾ ਹੁਣ ਆਪਾਂ ਇਹ ਉਹ ਸੋ। ਮੈਨੂੰ ਵੀ ਹੁੰਦਾ ਸੀਗਾ ਵੀ ਹੁਣ ਤਾਂ ਬਣ ਜਾਣਾ ਆਪਾਂ ਨੇ ਕੁਛ ਨਾ ਕੁਛ, ਵੀ ਲਿਖਣ ਲਿਖਣ ਲੱਗ ਜਾਣਾ ਇਹ ਉਹ ਸੋ। ਮਤਲਬ ਫਿਲਹਾਲ ਤਾਂ ਹੁਣ ਤਾਂ ਉਹ ਹੋ ਗਿਆ ਸੀਗਾ ਮਾੜਾ ਮੋਟਾ ਵਿੱਚ ਨੂੰ, ਉਹ ਤੋਂ ਬਾਅਦ ਫਿਰ ਮਾੜਾ ਜਿਹਾ ਲਿਖਣਾ ਸਟਾਰਟ ਕੀਤਾ, ਫਿਰ ਉਹ ਥੋੜ੍ਹਾ ਹੁੰਦਾ ਹੀ ਹੈ, ਫਿਰ ਚੱਲਣ ਲੱਗ ਗਿਆ ਸਿਸਟਮ, ਫਿਰ ਵਧੀਆ ਚੱਲ ਪਿਆ ਸੀਗਾ ਆਪਣਾ।
ਹਾਂਜੀ। ਵਧੀਆ।
ਫਿਰ ਇੱਧਰ ਨੂੰ ਹੋ ਗਿਆ ਸੀਗਾ ਮੋਹ ਉੱਥੇ ਤੇ ਘੱਟ ਜਾਂਦਾ, ਫਿਰ ਇੱਧਰ ਮੋਹ ਪੈ ਜਾਂਦਾ, ਫਿਰ ਜਦ ਲੋਕ ਪਿਆਰ ਦੇਣ ਲੱਗ ਜਾਂਦੇ ਆ ਫਿਰ ਵਧੀਆ ਸਿਸਟਮ ਚੱਲਣ ਲੱਗ ਗਿਆ ਸੀਗਾ ਇੱਥੇ ਤਾਂ ਨਾ।
ਹਾਂਜੀ। ਅੱਛਾ, ਜਦੋਂ ਤੁਸੀਂ ਦੱਸਿਆ ਤੁਹਾਨੂੰ ਲੋਕ ਪਿਆਰ ਦਿੰਦੇ ਹੈ ਨਾ, ਸਟਾਰਟਿੰਗ ਵੇਲੇ ਕਈ ਬੰਦੇ ਡੀਮੋਟੀਵੇਟ ਵੀ ਕਰਦੇ ਨੇ, ਹੈ ਨਾ, ਤੇ ਉਸ ਵੇਲੇ ਤੁਸੀਂ ਕੀ ਸੋਚਿਆ ਸੀ ਫਿਰ?
ਡੀਮੋਟੀਵੇਟ ਤਾਂ ਬਥੇਰੇ ਕਰਦੇ ਆ। ਹੋਰ ਇਹਨਾਂ ਦਾ ਕਿਆ ਕਰਦੇ, ਨਾਲ ਦੇ ਕਹੀ ਜਾਂਦੇ ਵਿੱਚ ਨੂੰ ਜਦ ਸਟਾਰਟਿੰਗ ਕਰਦੇ ਹੀ ਆ, ਲੈ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ, ਲੈ ਆਵਾਜ਼ ਤਾਂ ਦੇਖ ਲੈ ਕਿਹੋ ਜਿਹੀ ਹੈ, ਇੱਦਾਂ ਉੱਦਾਂ ਇਹ ਉਹ ਸੋ।
ਹੂੰ ਹੂੰ।
ਮਤਲਬ ਕਈ ਹੁੰਦੇ ਆ ਪੱਕੇ ਆੜੀ ਵੀ ਹੁੰਦੇ ਆ। ਹੁਣ ਮੇਰੇ ਮੇਰੇ ਨਾਲ ਇੱਕ ਆੜੀ ਹੈਗਾ, ਜਿੱਦਾਂ ਹੁਣ ਕਾਰਤਿਕ ਆਪਣਾ ਬਾਈ, ਇਹ ਮਤਲਬ ਸਵੇਰੇ ਸ਼ੁਰੂ ਤੋਂ ਨਾ ਸਪੋਰਟ ਕਰਦਾ ਰਿਹਾ।
ਤੇ ਹੁਣ?
ਹੁਣ ਅਸੀਂ ਨਾ ਪਾਰਕਾਂ 'ਚ ਵੀ ਜਾਂਦੇ ਰਹੇ ਹਾਂ ਵੀਡੀਓ ਬਣਾਉਣ ਵਾਸਤੇ, ਸਵੇਰੇ ਛੇ ਛੇ ਵਜੇ ਉੱਠ ਕੇ ਬਾਈ, ਸਹੀ ਗੱਲ ਦੱਸਾਂ ਤੁਹਾਨੂੰ, ਛੇ ਵਜੇ ਉੱਠ ਕੇ ਪਾਰਕਾਂ 'ਚ ਜਾ ਕੇ ਵੀਡੀਓ ਬਣਾਉਂਦੇ ਸੀ। ਤਾਂ ਜਾ ਕੇ ਪਹਿਲਾਂ ਤਾਂ ਟਿਕਟੋਕ ਚੱਲਦਾ ਸੀਗਾ, ਟਿਕਟੋਕ 'ਤੇ ਅਪਲੋਡ ਕਰਦੇ ਹੁੰਦੇ ਸੀਗੇ, ਫਿਰ ਹੁਣ ਰੀਲਾਂ 'ਤੇ ਵੀ ਅਪਲੋਡ ਕਰਦੇ ਸੀਗੇ। ਫਿਰ ਹੁਣ ਜ- ਫਿਰ ਅਸੀਂ ਮੇਰੀ ਹੋ ਗਈ ਐਕਚੁਅਲੀ ਦੁਕਾਨ ਸ਼ੋਪ ਵਾਲੀ ਸੀਗੀ ਮੈਂ, ਫਿਰ ਉਸ ਤੋਂ ਬਾਅਦ ਮੈਂ ਫਿਰ ਸ਼ੋਪ 'ਤੇ ਹੀ ਬਣਾਉਂਦਾ ਜ਼ਿਆਦਾਤਰ।
ਹਾਂਜੀ।
ਮੇਰੀ ਇੰਸਟਾਗ੍ਰਾਮ 'ਤੇ ਵੀਡੀਓ ਦੇਖੀ ਹੋਣੀ, ਸਾਰੀਆਂ ਸ਼ੋਪ 'ਤੇ ਹੀ ਵੀਡੀਓਜ਼ ਆ ਜ਼ਿਆਦਾਤਰ।
ਅੱਛਾ, ਤੁਸੀਂ ਜੌਬ ਵੀ ਕਰਦੇ ਹੋ?
ਨਹੀਂ, ਜੋਬ ਨਹੀਂ ਕਰਦਾ ਹੈਗਾ, ਆਪਣੀ ਉਹ ਸ਼ੋਪ ਹੈ ਮੇਰੀ ਕਲੋਥ ਦੀ।
ਆਪਣੀ ਹੀ ਸ਼ਾਪ ਹੈ, ਓਕੇ।
ਹਾਂਜੀ ਹਾਂਜੀ, ਚੰਡੀਗੜ੍ਹ।
ਤੇ ਅੱਗੇ ਕੀ ਸੋਚਿਆ ਫਿਰ?
ਮੇਰਾ ਤਾਂ ਹਾਲੇ ਭਾਜੀ ਸ਼ੋਪ ਦਾ ਹੀ ਹੈ, ਮੇਨ ਤਾਂ ਮਕਸਦ ਆਪਣਾ ਸ਼ੋਪ ਦਾ ਹੀ ਹੈ।
ਹਾਂਜੀ।
ਹਾਂ ਹਾਂ, ਵੈਸੇ ਸ਼ੌਂਕ ਭਾਜੀ।
ਇਹ ਲਿਖਣ ਦਾ ਮਤਲਬ ਸ਼ੌਂਕ ਹੀ ਹੈ ਇੱਕ ਤਰੀਕੇ ਨਾਲ? ਲਿਖਣ ਦਾ ਤੁਹਾਡਾ ਸ਼ੌਂਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਇੰਸਟਾਗ੍ਰਾਮ ਤੇ ਹੀ ਹੋ ਇਕੱਲੇ?
ਹਾਂ, ਇੰਸਟਾਗ੍ਰਾਮ 'ਤੇ ਹੈਗੇ, ਫੇਸਬੁੱਕ 'ਤੇ ਹੈਗੇ, ਬਸ ਭਾਜੀ WhatsApp ਐਂ ਤਾਂ ਚਲਾ ਲੈਂਦੇ, ਸਭ ਕੁਝ ਹੀ ਚਲਾ ਲੈਂਦੇ ਭਾਜੀ, ਮਤਲਬ ਜ਼ਿਆਦਾ ਤਾਂ ਆਪਾਂ ਇੰਸਟਾਗ੍ਰਾਮ ਨੂੰ ਹੀ ਉਹ ਕਰਦੇ ਹਾਂ।
ਹਾਂਜੀ। ਜ਼ਿਆਦਾਤਰ ਤੁਸੀਂ ਇੰਸਟਾਗ੍ਰਾਮ ਯੂਜ਼ ਕਰਦੇ ਹੋ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਵੈਸੇ?
ਮੈਂ ਭਾਜੀ ਪਿੱਛੇ ਪਟਿਆਲੇ ਤੋਂ, ਗੋਬਿੰਦਗੜ੍ਹ ਸਾਈਡ। ਪਟਿਆਲੇ ਗੋਬਿੰਦਗੜ੍ਹ।
ਗੋਬਿੰਦਗੜ੍ਹ ਤੋਂ ਬਿਲੋਂਗ ਕਰਦੇ ਹੋ ਤੇ ਹੁਣ
ਹੁਣ ਚੰਡੀਗੜ੍ਹ ਹੀ ਰਹਿ ਰਹੇ ਭਾਜੀ।
ਹੁਣ ਚੰਡੀਗੜ੍ਹ ਰਹਿ ਰਹੇ ਹੋ। ਤੇ ਇਹ ਗੋਬਿੰਦਗੜ੍ਹ ਤੋਂ ਚੰਡੀਗੜ੍ਹ ਜਾਣ ਦਾ ਕੀ?
ਇਹ ਭਾਜੀ ਹਾਂ ਕਿਆ ਚੱਕਰ ਹੈ, ਮਤਲਬ ਡੈਡੀ ਦੀ ਜੋਬ ਹੈ ਉਰੇ ਆਪਣੇ ਸੈਕਟਰ ਸਤਾਰਾਂ 'ਚ ਜੋਬ ਕਰਦੇ ਆ, ਤੇ ਤਾਂ ਕਰਕੇ ਫੈਮਿਲੀ ਸਾਰੀ ਫਿਰ ਉਰੀ ਰਹਿ ਰਹੀ ਹੈ।
ਫੈਮਿਲੀ ਸਾਰੀ ਸਾਰੀ ਉੱਧਰ ਹੀ ਰਹਿ ਰਹੀ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਅੱਗੇ ਕੋਈ ਡ੍ਰੀਮ ਸੋਚਿਆ?
ਡ੍ਰੀਮ ਸਰ ਬਸ ਇੱਦਾਂ ਹੀ ਹੈ, ਐਂ ਤਾਂ ਹੈ ਨਹੀਂ ਵੀ ਚਲੋ ਡ੍ਰੀਮ, ਮਤਲਬ ਐਂ ਆ ਵੀ ਮੇਰੇ ਤਾਂ ਹਾਲੇ ਫਿਲਹਾਲ ਸ਼ੋਪ ਦਾ ਹੈ, ਮੇਰਾ ਸਾਰਾ ਫੋਕਸ ਸ਼ੋਪ ਦੇ ਉੱਪਰ ਹੀ ਹੈ।
ਹਾਂਜੀ।
ਮੈਂ ਮਤਲਬ ਸ਼ੁਰੂ ਤੋਂ ਹੀ ਹੈ ਵੀ ਮੈਂ ਸ਼ੋਪ ਕਰਨੀ ਕਰਨੀ ਕਰਨੀ, ਮੇਨ ਤਾਂ ਸ਼ੋਪ ਦਾ ਹੀ ਹੈ, ਅਤੇ ਨਾਲ ਨਾਲ ਆਹ ਵੀ ਕਰੀ ਜਾਂਦੇ ਆ।
ਨਾਲ ਨਾਲ ਇਹ ਵੀ ਕਰੀ ਜਾ ਰਹੇ ਹਾਂ।
ਹਾਂ।
ਤੇ ਸਭ ਤੋਂ ਵੱਧ ਤੁਸੀਂ ਦੱਸਿਆ ਤੁਹਾਡੀ ਇਹ ਵਾਇਰਲ ਹੋਈ ਸੀ, ਕਿੰਨੀ ਮਿਲੀਅਨ ਚਲੀ ਸੀ?
ਮਿਲੀਅਨ ਹਾਂ ਕਿਆ, ਇੱਕ ਤਾਂ ਅੱਜ ਕੱਲ੍ਹ ਕਿਆ ਚੱਕਰ ਹੈ ਸਰ, ਵੋਇਸ ਚੱਕ ਬਹੁਤ ਹੋ ਰਹੀ ਹੈ ਜੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਹੈ। ਵੋਇਸ ਚੱਕ ਲੈਂਦੇ, ਜੇ ਉਹ ਚੱਕਦਾ ਬੰਦਾ ਉਹਦੇ ਚਾਰ ਮਿਲੀਅਨ ਚੱਲ ਜਾਂਦੀ ਹੈ, ਜੇ ਜਿਹੜਾ ਬਣਾ ਰਿਹਾ ਉਹਦੇ ਸੱਤ ਸੱਤ ਸੌ ਅੱਠ ਸੌ ਲੱਖ, ਮੇਰੇ ਸੱਤ ਲੱਖ ਵਿਊ ਹੈ ਸਭ ਤੋਂ ਜ਼ਿਆਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਹਾਂਜੀ।
ਅਤੇ ਵੈਸੇ ਜੋ ਹੋਰ ਬਣਾਉਂਦੇ ਆ, ਕਿਸੇ ਦੇ ਚਾਰ ਮਿਲੀਅਨ ਹੈ, ਕਿਸੇ ਦੇ ਤਿੰਨ ਮਿਲੀਅਨ ਹੈ, ਐਂ ਬਹੁਤ ਕੰਮ ਖਰਾਬ ਹੋ ਰਿਹਾ ਬਸ।
ਤੇ ਉਹ ਮੈਂਸ਼ਨ ਵੀ ਨਹੀਂ ਕਰਦੇ ਹੋਣੇ।
ਮੈਂਸ਼ਨ ਬਿਲਕੁਲ ਵੀ ਨਹੀਂ ਸਰ, ਮੈਂਸ਼ਨ ਤਾਂ ਕਿਆ ਕਰਨਾ, ਉਹਦਾ ਮੇਰੇ ਖਿਆਲ ਫੋਲੋ ਵੀ ਨਹੀਂ ਕਰਦੇ ਹੈਗੇ, ਬਸ ਐਂ ਵੀ ਆਪਣਾ ਕੰਮ ਸੂਤ ਆ ਗਿਆ ਵੀ ਹੁਣ ਕਰੀ ਜਾਓ।
ਤੇ ਅੱਛਾ, ਤੁਹਾਡੀ ਮਤਲਬ ਵੀਡੀਓਜ਼ ਤੇ ਆਡੀਓ ਤੇ ਰੀਲਸ ਬਣਾ ਕੇ ਆਪ ਵਾਇਰਲ ਹੁੰਦੇ ਆ, ਹੈ ਨਾ?
ਹਾਂ ਹਾਂਜੀ ਹਾਂਜੀ।
ਤੇ ਤੁਸੀਂ ਇਹਨਾਂ ਇਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਫਿਰ?
ਕਹਿਣਾ ਤਾਂ ਕੁਛ ਨਹੀਂ ਭਾਜੀ, ਹੁਣ ਆਪਾਂ ਰਿਕੁਐਸਟ ਹੀ ਕਰ ਸਕਦੇ ਵੀ ਹੋਰ ਨਹੀਂ ਕੁਛ ਤਾਂ ਵੀ ਮੈਂਸ਼ਨ ਤਾਂ ਜ਼ਰੂਰ ਕਰ ਦਿਆ ਕਰੋ, ਇੰਨਾ ਕੁ ਤਾਂ ਬਣਦਾ ਯਾਰ।
ਮੈਂਸ਼ਨ ਤਾਂ ਜ਼ਰੂਰ ਕਰ ਦਿਆ ਕਰੋ ਵੀ ਬੰਦੇ ਦਾ ਦਿਲ ਜਿਹਾ ਟੁੱਟ ਜਾਂਦਾ ਇੱਕ ਤਰੀਕੇ ਨਾਲ, ਹੈ ਨਾ?
ਹਾਂ ਹਾਂ ਇਹ ਤਾਂ ਹੈ।
ਵੀ ਦੂਜੀ ਸਾਈਡ ਤੋਂ ਵੀ ਟੁੱਟਿਆ ਹੋਇਆ, ਮਤਲਬ ਇੱਧਰੋਂ ਵੀ ਟੁੱਟ ਜਾਂਦਾ।
ਨਹੀਂ ਨਹੀਂ ਐ ਜੀ ਕੋਈ ਦਿਲ ਦੁਲ ਲੁੱਟਣ ਵਾਲੀ ਤਾਂ ਕਿਆ ਗੱਲ ਆ ਭਾਈ, ਇਹ ਨਾ ਹੁੰਦਾ ਹੀ ਰਹਿੰਦਾ। ਦੇਖੋ ਆਏ ਆ ਸਾਰਿਆਂ ਨਾਲ ਤਾਂ ਜਾਣਾ ਨਹੀਂ ਹੈਗਾ, ਜਾਣਾ ਤਾਂ ਇਕੱਲੇ ਹੀ ਹੈ, ਜਾਣਾ ਤਾਂ ਇਕੱਲੇ ਹੀ ਹੈ।
ਜਾਣਾ ਇਕੱਲੇ ਹੀ। ਤੇ ਅੱਛਾ, ਤੁਸੀਂ ਸੁਣਨਾ ਕਿਹਨੂੰ ਪਸੰਦ ਕਰਦੇ ਹੋ?
ਸੁਣਨਾ ਭਾਜੀ ਮੈਂ ਵੈਸੇ ਕਰਨ ਔਜਲੇ ਨੂੰ ਜ਼ਿਆਦਾ ਪਸੰਦ ਕਰਦਾ, ਮੈਨੂੰ ਵਧੀਆ ਲੱਗਦਾ ਉਹ।
ਕਿਉਂ?
ਕਰਨ ਔਜਲਾ ਹੋ ਗਿਆ, ਹੂੰ ਕਰਨ ਔਜਲਾ ਹੋ ਗਿਆ, ਬਾਕੀ ਹਾਂ ਹੋਰ ਤਾਂ ਘੱਟੇ ਦੀ ਸੁਣਦੇ ਬਸ।
ਵਧੀਆ ਲੱਗਦਾ। ਹੂੰ। ਅੱਛਾ, ਉਹੀ ਮਤਲਬ ਕੰਨੀ ਕੰਨਾਂ 'ਚ ਨੱਤੀਆਂ, ਹੈ ਨਾ, ਉਹਦੇ, ਹੈ ਨਾ?
ਹਾਂ ਕੰਨਾਂ 'ਚ ਨੱਤੀਆਂ।
ਤੇ ਅੱਗੇ ਫਿਰ ਕੀ ਸੋਚਿਆ?
ਅੱਗੇ ਕੁਛ ਨਹੀਂ ਭਾਜੀ,
ਕਰਨ ਔਜਲੇ ਜੇ ਗਾਣਾ ਵਗੈਰਾ ਮਿਲਣ ਦੇ, ਮਤਲਬ ਕਰਨ ਦਾ ਮੌਕਾ ਮਿਲੇ,
ਫਿਰ ਤਾਂ ਸਵਾਦ ਹੀ ਆ ਜਾਊਗਾ ਭਾਜੀ।
ਸਵਾਦ ਆ ਜਾਊਗਾ। ਨਹੀਂ, ਕੋਈ ਵੱਖਰਾ ਤੁਹਾਡਾ ਹੋਰ ਵੀ ਇਸੀ ਦੇ ਡ੍ਰੀਮ ਹੋਏਗਾ ਨਾ ਸੋਸ਼ਲ ਮੀਡੀਆ ਰਿਲੇਟਡ?
ਇਹਦੇ ਵਿੱਚ ਸੋਸ਼ਲ ਮੀਡੀਆ ਵਿੱਚ ਐਂ ਆ ਵੀ ਤੁਹਾਨੂੰ ਕਿਆ ਚੱਕਰ ਆ ਭਾਜੀ, ਇੱਕ ਤਾਂ ਨਾ ਤੁਹਾਨੂੰ ਕਿਆ ਚੱਕਰ ਆ, ਸਪੋਰਟ ਦੇ ਉੱਪਰ ਬਾਕੀ ਹੁੰਦਾ ਆ।
ਹਾਂਜੀ।
ਜੇ ਤਾਂ ਆਪਾਂ ਪਹਿਲਾਂ ਬੈਕਗਰਾਊਂਡ ਥੋੜ੍ਹਾ ਤਕੜਾ ਹੋਣਾ ਹੀ ਚਾਹੀਦਾ, ਇੰਨਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਵਿਦਆਊਟ ਜੇ ਹੋਵੇ ਨਾ ਹੋਵੇ ਨਾ, ਐ ਨਹੀਂ ਹੈਗਾ ਵੀ ਆਪਣੀ ਫੈਮਿਲੀ ਸਪੋਰਟ ਨਹੀਂ ਕਰਦੀ ਹੈਗੀ, ਬਲਕਿ ਮੇਰੀ ਮੰਮੀ ਖੁਦ ਵੀਡੀਓ ਬਣਾਉਂਦੀ ਹੈ।
ਹਾਂਜੀ।
ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇੰਸਟਾਗ੍ਰਾਮ 'ਤੇ ਅਕਾਊਂਟ ਆ ਉਹਨਾਂ ਦਾ, ਅਤੇ ਉਹ ਆਪ ਵੀਡੀਓ ਬਣਾਉਂਦੇ ਆ, ਅਤੇ ਉਹ ਆਪ ਮੈਨੂੰ ਖੁਦ ਕਹਿੰਦੇ ਆ ਤੂੰ ਮੇਰੇ ਨਾਲ ਬਣਾਇਆ ਕਰ ਯੇ ਉਹ ਸੋ ਉਹ, ਮਤਲਬ ਅਸੀਂ ਇਕੱਠੇ ਹੀ ਬਣਾ ਲੈਂਦੇ ਕਈ ਵਾਰ, ਮੈਂ ਬਣਾਈ ਵੀ ਹੈਗੀ ਆ, ਮੰਮੀ ਨਾਲ ਬਣਾਈ ਵੀ ਆ।
ਹੂੰ ਹੂੰ।
ਹਾਂ ਇੱਦਾਂ ਜੇ ਉਹ ਸੋ।
ਤੇ ਅੱਛਾ, ਤੁਸੀਂ ਤੁਹਾਡੀ ਮੰਮਾ ਵੀ ਵੀਡੀਓਜ਼ ਵਗੈਰਾ ਬਣਾਉਂਦੇ ਨੇ, ਹੈ ਨਾ?
ਮੰਮਾ ਬਣਾਉਂਦੇ ਆ, ਹਾਂ ਮੰਮਾ ਬਣਾਉਂਦੇ, ਡੈਡੀ ਨਹੀਂ ਬਣਾਉਂਦੇ, ਡੈਡੀ ਝਿਜਕਦੇ ਆ, ਡੈਡੀ ਕਹਿੰਦਾ ਮੈਂ ਉਹਨਾਂ ਨੂੰ ਇੰਟਰਸਟ ਨਹੀਂ ਹੈਗਾ, ਉਹ ਫਿਰ ਜੋਬ ਜੂਬ ਕਰਦੇ ਨਾ।
ਤੇ ਡੈਡੀ ਨਹੀਂ ਬਣਾਉਂਦੇ?
ਬ੍ਰਦਰ ਵੀ ਬਹੁਤ ਬਣਾਉਂਦਾ, ਬ੍ਰਦਰ ਵੀ ਬਹੁਤ ਵਧੀਆ।
ਹੂੰ। ਅੱਛਾ, ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ?
ਮੇਰਾ ਬ੍ਰਦਰ ਆ ਇੱਕ, ਮਦਰ ਆ, ਫਾਦਰ ਆ।
ਮਦਰ ਹੈ, ਫਾਦਰ। ਤੇ ਸਪੋਰਟ ਕਿਹੜਾ ਕਰਦਾ ਸੀ ਸਟਾਰਟਿੰਗ?
ਸਪੋਰਟ ਤਾਂ ਭਾਜੀ ਸਾਰੇ ਹੀ ਕਰਦੇ ਆ, ਐ ਨਹੀਂ ਹੈਗਾ ਵੀ ਆਪਾਂ ਸਪੋਰਟ ਨਹੀਂ ਕਰ।
ਨਹੀਂ, ਸਟਾਰਟਿੰਗ ਵੇਲੇ ਕਹਿੰਦੇ ਤਾਂ ਹੋਣੇ।
ਸਟਾਰਟ ਮੰਮੀ ਬਹੁਤ ਕਰਦੀ ਹੈ ਸਪੋਰਟ ਵੈਸੇ ਤਾਂ ਮੰਮੀ, ਹਾਂ ਮੰਮੀ ਨੇ ਰਿੰਗ ਲਾਈਟ ਲਿਆ ਕੇ ਦਿੱਤੀ ਪਹਿਲਾਂ ਮੈਨੂੰ, ਮੈਨੂੰ ਕਹਿੰਦੀ ਵੀ ਚੱਲ ਤੂੰ, ਉਹ ਫਿਰ ਰਿੰਗ ਲਾਈਟ ਲੈ ਕੇ ਹੁਣ ਆਪ ਲੱਗੇ ਰਹਿੰਦੇ।
ਮੰਮੀ ਬਹੁਤ। ਹੂੰ। ਤੇ ਹੁਣ ਆਪ ਲੱਗੇ ਰਹਿੰਦੇ ਨੇ ਇੰਗਲੈਂਡ।
ਹੁਣ ਮੈਂ ਫਿਰ ਸਿੰਪਲ ਮੈਂ ਦੁਕਾਨ 'ਤੇ ਚੱਲ ਜਾਂਦਾ ਨਾ, ਹੁਣ ਰਿੰਗ ਲਾਈਟ ਲੈ ਕੇ ਆਪ ਬਣਾਈ ਜਾਂਦੇ ਫਿਰ।
ਹੂੰ। ਤੇ ਤੇ ਤੁਹਾਨੂੰ ਨਹੀਂ ਹੁੰਦਾ ਵੀ ਹਾਂ ਵੀ ਮੰਮੀ ਮੇਰੇ ਲਈ ਨਹੀਂ ਲੈ ਕੇ ਮੇਰੇ ਲਈ ਲੈ ਕੇ ਆਏ ਸੀਗੇ, ਵੀ ਆਪ ਬਣਾਉਂਦੇ ਰਹਿੰਦੇ ਹੁਣ?
ਚਲੋ ਕੋਈ ਨਾ, ਮਤਲਬ ਐਂ ਆ ਵੀ ਮੰਮੀ ਤਾਂ ਆਪ ਚਾਹੁੰਦੀ ਆ ਵੀ ਮੇਰੇ ਵੀ ਫੋਲੋਅਰ ਵਧੇ।
ਤੇ ਤੁਸੀਂ ਫਿਰ ਸਟੋਰੀ ਸਟੋਰੀ ਪਾਉਂਦੇ ਹੋਵੋਗੇ।
ਮੰਮੀ ਦੀ ਤਾਂ ਨਹੀਂ ਪਾਈ ਹੈਗੀ।
ਅੱਛਾ, ਤੁਹਾਨੂੰ ਬਹੁਤ ਕਈ ਬੰਦੇ ਕਹਿੰਦੇ ਆ ਵੀ ਸਾਡੀ ਸਟੋਰੀ ਵਗੈਰਾ ਪਾ ਦੇ, ਹੈ ਨਾ, ਵੀ ਤੁਸੀਂ ਉਹਨਾਂ ਨੂੰ ਫਿਰ ਕੀ ਕਰਦੇ ਹੋ?
ਹਾਂ, ਸਟੋਰੀ ਕਹਿੰਦੇ ਕਿ ਦੇਖ ਭਾਜੀ, ਆਹ ਕਿਆ ਚੱਕਰ ਹੈ, ਉਹ ਵੀ ਹੁਣ ਕਹਿਣ ਲੱਗੇ ਆ ਸਟੋਰੀ ਪਾਉਣ ਨੂੰ, ਪਹਿਲਾਂ ਤਾਂ ਕੋਈ ਪੁੱਛਦਾ ਨਹੀਂ ਸੀਗਾ। ਤੁਹਾਨੂੰ ਸਹੀ ਗੱਲ ਦੱਸਾਂ, ਇੱਕ ਤਾਂ ਫੇਮ ਚਲੋ ਹੈਗੇ ਮੰਨਦੇ ਆ ਭਾਜੀ, ਅੱਜ ਕੱਲ੍ਹ ਮਨੀ ਵੀ ਇੰਪੋਰਟੈਂਟ ਆ ਅਤੇ ਫੇਮ ਵੀ ਹੈਗਾ ਜਿੱਥੇ ਕਿਤੇ ਮੰਨਦੇ ਆ। ਹੁਣ ਤਾਂ ਮਤਲਬ ਸਾਰੇ ਹੱਥ ਹੁੱਥ ਮਿਲਾ ਲੈਂਦੇ ਆ, ਹਾਂ ਵੀ ਭਾਜੀ ਕਿਆ ਹਾਲ ਹੈ, ਯੇ ਵੋ ਸੋ। ਪਹਿਲਾਂ ਤਾਂ ਫਿਰ ਬੰਦਾ ਕਰਦਾ ਹੀ ਹੈ, ਜਦ ਪਹਿਲਾਂ ਕੁਛ ਨਹੀਂ ਹੁੰਦਾ ਹੈਗਾ ਨਾ, ਥੋੜ੍ਹਾ ਬਹੁਤਾ ਕਰਦਾ ਹੀ ਆ ਪਹਿਲਾਂ ਤਾਂ। ਹੁਣ ਤਾਂ ਇੱਦਾਂ ਆ ਵੀ ਚੱਲ ਆਉਂਦੇ ਜਾਂਦੇ, ਹਾਂ ਬਈ ਹਾਂਜੀ ਭਾਜੀ ਕਿੱਦਾਂ, ਸਟੋਰੀ ਹੋਰ ਫੋਟੋ ਫੋਟੋ ਐ ਜਾਣ ਕੇ ਛੇੜੀ ਹੋ ਜਾਂਦਾ ਬੰਦਾ, ਉਈਂ ਜਾਂਦੇ ਜਾਂਦੇ ਛੇੜਦੇ ਰਹਿੰਦੇ।
ਤੇ ਸਟੋਰੀ ਪਾਉਣ ਲਈ ਜਦੋਂ ਕਹਿੰਦੇ ਆ, ਹੈ ਨਾ, ਵੀ ਤੁਸੀਂ ਫਿਰ ਕੀ ਕਹਿੰਦੇ ਉਹਨਾਂ ਨੂੰ?
ਸਟੋਰੀ ਹੁਣ ਕਈਆਂ ਦੀ ਪਾਣੀ ਵੀ ਪੈਂਦੀ ਆ, ਆੜੀ ਪੱਕੇ ਆ।
ਹਾਂਜੀ।
ਕਈ ਫਿਰ ਜਿਹੜੇ ਉਈਓ ਕਹੀ ਜਾਂਦੇ ਆ, ਫਿਰ ਮੈਂ ਕਹਿ ਦਿੰਦਾ, ਲਾਰਾ ਜਿਹਾ ਲਾ ਦਿੰਦਾ, ਮੈਂ ਕਿਹਾ ਚੱਲ ਕੋਈ ਨਾ ਪਾ ਦੂੰਗਾ, ਬਾਅਦ 'ਚ ਦੇਖੂਗੇ।
ਬਾਅਦ ਚ ਦੇਖੋਗੇ, ਫਿਰ ਉਹਨਾਂ ਦੇ ਮੈਸੇਜ ਵੱਜਦੇ ਰਹਿੰਦੇ।
ਫਿਰ ਯਾਰ ਐ ਨਹੀਂ ਹੁੰਦਾ, ਫਿਰ ਉਹੀ ਗੱਲ ਆ ਨਾ, ਉਹ ਤਾਂ ਕੰਮ ਆਪਣਾ ਕਢਾ ਰਹੇ ਆ ਭਾਜੀ।
ਹਾਂਜੀ।
ਹੁਣ ਕੰਮ ਕਢਾ ਰਹੇ ਆ, ਹੁਣ ਜਿਹੜੇ ਤਾਂ ਆਪਣੇ ਪੱਕੇ ਆੜੀ ਆ ਉਹਨਾਂ ਦੀ ਤਾਂ ਚੱਲ ਬੰਦਾ ਐ ਪਾ ਵੀ ਦਿੰਦਾ। ਹੁਣ ਜਿਹੜੇ ਹੁਣ ਉਹ ਐ ਵੀ ਇੱਕਦਮ ਅਨੋਨ ਆ ਗਏ, ਉਹ ਹੱਥ ਹੁੱਥ ਮਿਲਾ ਕੇ ਉਹ ਕਹਿ ਦਿੰਦੇ ਚੱਲ ਭਾਜੀ ਇੱਕ ਉਹ ਪਾ ਦਿਓ, ਪੋਸਟ ਪਾ ਦਿਓ, ਇਹ ਉਹ ਸੋ, ਫਿਰ ਉਹਦਾ ਤਾਂ ਫਿਰ ਪਤਾ ਹੀ ਲੱਗਦਾ।
ਅੱਛਾ, ਇਹ ਪੇਡ ਪ੍ਰਮੋਸ਼ਨ ਦਾ ਕੀ ਪ੍ਰੋਸੈਸ ਹੁੰਦਾ?
ਪੇਡ ਪ੍ਰਮੋਸ਼ਨ ਦਾ ਭਾਜੀ ਇੱਦਾਂ ਹੀ ਆ ਵੀ ਜਿੱਦਾਂ ਮੈਂ ਵੀ ਹੁਣ ਹੀ ਪਾਇਆ ਭਾਜੀ, ਮੇਰੇ ਖਿਆਲ ਤਿੰਨ ਕੁ ਦਿਨ, ਤਿੰਨ ਤਿੰਨ ਹੀ ਹੋ ਗਏ, ਮੇਰਾ ਮਹੀਨਾ ਕੀ ਹੋਇਆ ਹਾਲੇ ਪਾਏ ਨੂੰ।
ਹਾਂਜੀ।
ਉਹਦੇ ਵਿੱਚ ਐਂ ਆ ਵੀ ਜਿੱਦਾਂ ਕਿਸੇ ਨੇ ਜਿਸ ਦੇ ਜੈਸੇ ਆਪ- ਆਪਣੇ ਤਾਂ ਹੁਣ ਵਿਊ ਆ ਜਾਂਦੇ ਆ ਜਿੱਦਾਂ ਸਟੋਰੀ ਦੇ ਸੱਤ ਅੱਠ ਹਜ਼ਾਰ, ਅਤੇ ਤਾਂ ਕਰਕੇ ਜਦੋਂ ਉੱਦਾਂ ਉਹਨਾਂ ਨੇ ਕੋਈ ਆਪਣਾ ਕੰਮ ਕਰਵਾਉਣਾ ਹੋਵੇ ਤਾਂ ਉਹਦੀ ਹੈਲਪ ਦੀ ਹੈਲਪ ਹੋ ਜਾਂਦੀ ਆ ਅਤੇ ਸਾਨੂੰ ਉਹ ਪੇਡ ਪ੍ਰਮੋਸ਼ਨ ਦਾ ਇੱਦਾਂ ਹੀ ਹੁੰਦਾ ਵੀ ਮਾੜਾ ਮੋਟਾ ਨਾ ਪੈਸੇ ਪੂਸੇ ਵੀ ਬਣ ਜਾਂਦੇ।
ਹਾਂਜੀ। ਹਾਂਜੀ। ਪੈਸੇ ਪੂਸੇ ਬਣ ਜਾਂਦੇ।
ਹਾਂ ਹਾਂ, ਐਂ ਵੀ ਹੈ।
ਤੇ ਪੈਸੇ ਪੂਸੇ ਲਈ ਮਤਲਬ ਤੁਸੀਂ ਪੇਡ ਪ੍ਰਮੋਸ਼ਨ ਲਈ ਉਹ ਕਰ ਦਿੰਦੇ ਹੋ। ਜੇ ਕਿਸੇ ਦਾ ਕਨਸੈਪਟ ਗਲਤ ਹੁੰਦਾ ਫਿਰ?
ਫਿਰ ਉਹ ਤਾਂ ਤੁਹਾਨੂੰ ਪਤਾ ਹੀ ਆ, ਉਹਦਾ ਅੱਜ ਕੱਲ੍ਹ ਕੌਣ ਉਹ ਕਰਦਾ ਆ। ਪਹਿਲਾਂ ਦੇਖਦੇ ਕਨਸੈਪਟ ਹੀ ਦੇਖਦੇ ਨਾ ਪਹਿਲਾਂ ਸਰ।
ਹਾਂਜੀ। ਜਿਵੇਂ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਕਹਿੰਦੇ ਆ ਨਾ ਵੀ ਫੋਲੋਅਰਸ ਦੇ ਅਚੀਵ ਕਰਨ ਲਈ ਤੁਸੀਂ ਇਹ ਪੇਜ ਫੋਲੋ ਕਰੋ, ਹੈ ਨਾ?
ਹਾਂ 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 ਹਾਂ, ਮੈਂ ਵੀ ਬਹੁਤ ਪਾਏ ਉਹ, ਪਰ ਹਾਂ ਕਿਆ ਚੱਕਰ ਆ, ਮੈਂ ਸਮਝਦਾ ਇਹ 'ਚ ਨੈਗੇਟਿਵਿਟੀ ਵੀ ਹੈਗੀ ਆ।
ਹਾਂਜੀ।
ਬੰਦੇ ਐਂ ਸੋਚਦੇ ਜਿੱਦਾਂ ਹੁਣ ਪਾਉਂਦੇ ਨਾ, ਬੰਦਾ ਕਹਿੰਦਾ ਇਹਨੇ ਤਾਂ ਆਪ ਇੱਦਾਂ ਹੀ ਵਧਾਏ ਹੋਣੇ, ਹੁੰਦਾ ਇਹ ਇਫੈਕਟ ਪੈਂਦਾ, ਬਹੁਤ ਇਫੈਕਟ ਪੈਂਦਾ। ਪਰ ਹੁਣ ਮੈਂ ਇਹ ਛ- ਇਹ ਜਿਹੜੀਆਂ ਹੁਣ ਇਹ ਆ ਰਹੀਆਂ, ਇਹ ਛ- ਹੁਣ ਛੱਡਿਆ।
ਅੱਛਾ, ਤੁਸੀਂ ਸਿੰਗਰਸ ਵਗੈਰਾ ਦੀ ਰੀਲ 'ਤੇ ਵੀ ਪ੍ਰਮੋਸ਼ਨ ਕਰਦੇ ਹੋ?
ਪਹਿਲਾਂ ਮੈਂ ਪਾ ਦਿੰਦਾ ਸੀਗਾ। ਉਹਨਾਂ ਦੀ ਤਾਂ ਆਈ ਓ ਨਹੀਂ ਹੈਗੀ, ਮੈਂ ਸਹੀ ਗੱਲ।
ਹਾਲੇ ਤੱਕ ਆਈ ਨਹੀਂ। ਤੇ ਕਿਸੇ ਸਿੰਗਰ ਨਾਲ ਗੱਲਬਾਤ ਹੋਈ ਹੋਵੇ?
ਸਿੰਗਰ ਨਾਲ ਗੱਲਬਾਤ ਤਾਂ ਨਹੀਂ ਹੋਈ ਹੈਗੀ। ਇੱਕ ਬਿੱਗ ਬੋਸ 'ਚ ਹੈ, ਮੈਨੂੰ ਨਾਮ ਨਹੀਂ ਪਤਾ, ਸ਼ਿਵਾ ਸ਼ਿਵਾਜ ਨਹੀਂ ਹੈਗੀ, ਉਹਨਾਂ ਦੀ ਨਾ ਉਹ ਹੀ ਹੈ ਕਿਆ ਇੰਗੇਜਡ ਹੋਈ ਹੈ।
ਹਾਂਜੀ।
ਉਹਨਾਂ ਦੇ ਉਹਨਾਂ ਨੇ ਬਣਾਈ ਸੀਗੀ, ਰੀਲ ਬਣਾਈ ਸੀਗੀ ਅਤੇ ਮੈਂਸ਼ਨ ਕੀਤਾ ਸੀਗਾ।
ਉਹਨਾਂ ਨੇ ਤੁਹਾਨੂੰ ਮੈਂਸ਼ਨ ਵੀ ਕੀਤਾ?
ਹਾਂਜੀ, ਉਹਨਾਂ ਨੇ ਮੈਂਸ਼ਨ ਵੀ ਕੀਤਾ ਸੀਗਾ ਭਾਜੀ ਨੇ।
ਨਹੀਂ, ਉਹਨਾਂ ਉਹ ਚਲੋ ਉਹਨਾਂ ਨੇ ਤੁਹਾਨੂੰ ਮੈਂਸ਼ਨ ਕੀਤਾ ਹੈ, ਜਿਹੜੇ ਤੁਹਾਡੇ ਜਿਹੜੇ ਜਾਣਦੇ ਵੀ ਨਹੀਂ, ਹੈ ਨਾ, ਉਹਨਾਂ ਨੇ ਤੁਹਾਨੂੰ ਮੈਂਸ਼ਨ ਕੀਤਾ, ਜਿਹੜੇ ਜਾਣਦੇ ਆ ਉਹ ਮੈਂਸ਼ਨ ਵੀ ਨਹੀਂ ਕਰਦੇ।
ਹਾਂਜੀ ਹਾਂਜੀ ਹਾਂਜੀ, ਦੇਖ ਲਓ। ਉਹ ਤਾਂ ਕਰਦੇ ਹੀ ਨਹੀਂ ਹੈਗੇ, ਉਹਦਾ ਪਤਾ ਨਹੀਂ ਕਿਆ ਚੱਕਰ ਆ ਉਹਨਾਂ ਦਾ। ਉਹਨਾਂ ਦਾ ਚੱਕਰ ਐਂ ਵੀ ਹੁਣ ਇੱਕ ਵਾਰੀ ਜਿੱਦਾਂ ਹੁਣ ਮੈਂ ਉਹੀ ਤਾਂ ਕਹਿੰਦਾ ਵੀ ਜਿਹੜੀ ਹੁਣ ਵੀਡੀਓ ਚੱਲੀ ਸੀਗੀ ਮੇਰੀ, ਇਹਦੇ ਵਿੱਚ ਮੇਰੇ ਸੱਤ ਲੱਖ ਵਿਊ ਹੈ ਅਤੇ ਉਹਦੇ ਉਹਦੇ ਆਏ ਵੇ ਚਾਰ ਮਿਲੀਅਨ।
ਹਾਂਜੀ।
ਚਾਰ ਮਿਲੀਅਨ ਘੱਟ ਨਹੀਂ ਹੁੰਦੇ ਹੈਗੇ, ਪਰ ਸਾਡੇ ਲਈ ਤਾਂ ਬਹੁਤ ਬੜੀ ਗੱਲ ਹੈ। ਮੇਰੇ ਤਾਂ ਹੁਣ ਮਿਲੀਅਨ ਹੀ ਆਏ ਆਏ ਹੈਗੇ। ਵੋਇਸ 'ਤੇ ਮੇਰੇ ਵੋਇਸ 'ਤੇ ਆ ਜਾਂਦੇ ਆ, ਜਿੱਦਾਂ ਕੋਈ ਹੋਰ ਦੂਜਾ ਵੋਇਸ ਚੱਕਦਾ ਨਾ।
ਤੁਹਾਡੇ ਨੌ ਲੱਖ ਤੇ ਮੇਰੇ ਖਿਆਲ ਨਾਲ ਗਈ ਹੋਈ ਹੈ ਰੀਲ, ਹੈ ਨਾ?
ਹਾਂ, ਰੀਲ ਗਈ ਵੀ।
ਤੇ ਅੱਛਾ, ਤੁਹਾਨੂੰ ਡੀ ਐਮ ਵੀ ਬਹੁਤ ਆਉਂਦੇ ਹੋਣੇ?
ਡੀ ਐਮ ਤਾਂ ਹੁਣ ਆਉਣ ਲੱਗੇ, ਦਸ ਬਾਰਾਂ ਤਾਂ ਹੁਣ ਆਈ ਜਾਂਦੇ।
ਦਿਨ 'ਚ ਕਿੰਨੇ ਡੀ ਐਮ ਆਉਂਦੇ ਆ?
ਪਹਿਲਾਂ ਤਾਂ ਜਦ ਇੱਕ ਵਾਰੀ ਇਹੋ ਜਿਹਾ ਟਾਈਮ ਆ ਗਿਆ ਸੀਗਾ ਭਾਜੀ, ਜਦ ਮਤਲਬ ਜਦੋਂ ਕਿਹਾ ਸੀ ਨਾ ਮੈਂ ਉਹਨਾਂ ਨੂੰ, ਮੈਂ ਨਾ ਲਾਈਵ ਹੋ ਗਿਆ ਸੀਗਾ ਵੀ ਸਾਰੇ ਫੋਲੋ ਫੋਲੋ ਕਰ ਲਓ।
ਹਾਂਜੀ।
ਟਿਕਟੋਕ 'ਤੇ ਗਿਆ ਸੀ ਜਦ ਟਿਕਟੋਕ ਬੰਦ ਹੋਣ ਲੱਗਾ ਸੀਗਾ ਇੱਕ ਦਿਨ ਪਹਿਲਾਂ, ਅਤੇ ਜਦ ਇੰਨੇ ਡੀ ਐਮ ਆਏ ਨਾ ਵੀ ਉਹ ਮੁੰਡਾ ਜਿਹੜਾ ਮੇਰੇ ਨਾਲ ਆਇਆ ਨਾ ਵੀ ਉਹ ਮੈਂ ਬਹੁਤ ਸਾਰਿਆਂ ਨੇ ਇਹੀ ਲਿਖਿਆ ਵਾ ਸੀਗਾ, ਭਾਜੀ ਇਸ 'ਤੇ ਵੀਡੀਓ ਬਣਾ ਦਿਓ, ਮੇਰੇ ਨਾਮ 'ਤੇ ਵੀਡੀਓ ਬਣਾ ਦਿਓ, ਮੇਰੇ ਇਸ 'ਤੇ ਵੀਡੀਓ ਬਣਾ ਦਿਓ।
ਹਾਂਜੀ।
ਵੀ ਅਸੀਂ ਲਿਖ ਲਿਖ ਕੇ ਨਾ ਲਿਖ ਲਿਖ ਕੇ ਉਹ ਕੰਮ ਖਰਾਬ ਹੋ ਗਿਆ, ਉਂਗਲੀਆਂ ਦਰਦ ਹੋਣ ਲੱਗੇ ਸੀ। ਉਹ ਮੁੰਡਾ ਨਾਲ ਬੈਠਾ, ਉਹਨੂੰ ਪਤਾ।
ਨਹੀਂ, ਉਂਗਲੀਆਂ ਦਰਦ ਹੋਣ ਲੱਗ ਗਈਆਂ ਸੀਗੀਆਂ।
ਉਹ ਬਾਈ ਬਹੁਤ ਮੈਸੇਜ ਆਉਂਦੇ ਫਿਰ ਕੁੜੀਆਂ ਦੇ, ਫਿਰ ਭਾਜੀ ਆਉਣ ਲੱਗ ਜਾਂਦੇ ਮੈਡਮ।
ਕੁੜੀਆਂ ਦੇ ਵੀ ਬੜੇ ਡੀਐਮ ਆਣੇ ਹੁੰਦੇ। ਹਾਂ, ਸਹੇਲੀ ਸੁਲੀ ਵੀ ਹੋਏਗੀ ਫਿਰ ਤਾਂ।
ਸਹੇਲੀ ਹਾਂ, ਪਤਾ ਹੀ ਹੈ ਤੁਹਾਨੂੰ ਅੱਜ ਹੁੰਦੀ ਹੈ ਸਾਰਿਆਂ ਦੀ।
ਹੈਂ ਹੈਗੀ ਹੈ ਮਤਲਬ, ਹੈ ਨਾ?
ਹਾਂਜੀ ਹਾਂਜੀ। ਆ ਝੂਠ ਕਾਹਨੂੰ ਬੋਲਣਾ, ਬੰਦੇ ਕਹਿ ਦਿੰਦੇ ਹੈ ਨਹੀਂ ਯਾਰ, ਪਰ ਹੁਣ ਹੈਗੀ ਤਾਂ ਹੈਗੀ ਹੈ ਬਾਈ, ਕਿਆ ਕਹਿ ਸਕਦੇ, ਹੈਗੀ ਹੈ।
ਹੈਗੀ ਤਾਂ ਹੈਗੀ ਹੈ। ਸੋਸ਼ਲ ਮੀਡੀਆ ਤੇ ਤੁਸੀਂ ਦੱਸਿਆ ਵੀ ਇੰਨਾ ਨਹੀਂ ਹੈ, ਹੈ ਨਾ? ਜੌਬ ਤੁਸੀਂ ਆਪਣੀ ਦੁਕਾਨ ਆ ਉਹਦੇ ਲਈ
ਮੇਨ ਤਾਂ ਭਾਈ ਸਾਨੂੰ ਕਿਆ ਉਹੀ ਹੈ ਹੁਣ ਯਾਰ, ਸਾਨੂੰ ਕਿਆ ਚੱਕਰ ਆ ਸਰ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ। ਹੁਣ ਸੋਸ਼ਲ ਮੀਡੀਆ ਆਪਾਂ ਨੂੰ ਕਿੰਨਾ ਕੁ ਦੇ ਦੂਗਾ ਜੀ। ਹੁਣ ਐ ਜੇ ਤਾਂ ਕੋਈ ਹੱਥ ਹੁੱਥ ਫੜਨ ਵਾਲਾ ਹੋਵੇ, ਜੇ ਤਾਂ ਸਪੋਰਟ ਵੈਸੇ ਕਰਨੀ ਚਾਹੀਦੀ, ਜਿੱਦਾਂ ਜੇ ਕੋਈ ਹੱਥ ਫੜਨ ਵਾਲਾ ਹੋਵੇ ਫਿਰ ਤਾਂ ਠੀਕ ਹੈ। ਹੁਣ ਆਪਣਾ ਤਾਂ ਖਰਚਾ ਤਾਂ ਭਾਜੀ ਉਹਨੇ ਕਰ ਦਿੱਤਾ, ਉਹਨੇ ਹੀ ਚਲਾਉਣਾ, ਦੁਕਾਨ ਨੇ ਹੀ ਚਲਾਉਣਾ, ਦੁਕਾਨ ਨਹੀਂ
ਘਰ ਉਹਨਾਂ ਨੇ ਚਲਾਉਣਾ। ਅੱਛਾ, ਬੰਦੇ ਤੇ ਹਰੇਕ ਤੇ ਮਾੜਾ ਟਾਈਮ ਆਇਆ ਹੁੰਦਾ, ਤੁਹਾਡੇ ਤੇ ਵੀ ਕਦੇ ਆਇਆ ਹੋਏਗਾ?
ਮਾੜਾ ਟਾਈਮ ਦੇਖਿਆ, ਮੈਂ ਕਹਿੰਦਾ ਮਾੜਾ ਟਾਈਮ ਤਾਂ ਇੱਦਾਂ ਦਾ ਦੇਖਿਆ ਵੀ ਭਾਜੀ ਪੁੱਛੋ ਨਾ ਬਸ।
ਉਹ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਨਾ ਚਾਹੋ।
ਮੈਂ ਕਹਿੰਦਾ ਹੁਣ ਤੁਹਾਨੂੰ ਕਿਆ ਦੱਸੀਏ, ਬਸ ਪਹਿਲਾਂ ਵੀ ਮਾੜੇ ਹਾਲਾਤ ਹੋ ਹੀ ਜਾਂਦੇ, ਐ ਨਹੀਂ ਹੁੰਦਾ ਕਿ ਬੰਦਾ ਉੱਪਰ ਰਹਿੰਦਾ ਹਮੇਸ਼ਾ।
ਹਾਂਜੀ।
ਹੁਣ ਵੀ ਚੱਲ ਵੀ ਕਿੰਨਾ ਕੁ ਉੱਪਰ ਹੈ, ਮਿਡਲ ਕਲਾਸ, ਅਸੀਂ ਮਿਡਲ ਕਲਾਸ ਹੀ ਹਾਂ, ਅਤੇ ਘਰਦਿਆਂ ਨੇ ਬਹੁਤ ਤੰਗੀ ਦੇਖੀ ਹੈ ਜੀ ਬਸ ਉਹ। ਅਤੇ ਹੁਣ ਤਾਂ ਚਲੋ ਡੈਡੀ ਦੀ ਸੁੱਖ ਨਾਲ ਸਰਕਾਰੀ ਨੌਕਰੀ ਹੈ, ਹੁਣ ਆਪਣਾ ਘਰ ਪਾ ਲਿਆ ਅਸੀਂ ਅਤੇ ਮਤਲਬ ਵਧੀਆ ਠੀਕ ਹੈ, ਗੱਡੀ ਲੈ ਲਈ, ਵਧੀਆ ਆ। ਹੁਣ ਵੀ ਪਹਿਲਾਂ ਤਾਂ ਇੰਨੀ ਤੰਗੀ ਦੇਖੀ ਹੈ, ਟੀਨਾਂ ਥੱਲੇ ਰਹੇ ਹਾਂ। ਮਤਲਬ ਟੀਨ ਪਹਿਲਾਂ ਟੀਨਾਂ ਥੱਲੇ ਸੀਗਾ, ਮੰਮੀ ਪਹਿਲਾਂ ਕਿਰਾਏ ਪਹਿਲਾਂ ਕਿਰਾਏ 'ਤੇ ਰਹਿੰਦੇ ਸੀਗੇ, ਅਤੇ ਫਿਰ ਉਹ ਤੋਂ ਬਾਅਦ ਡੈਡੀ ਨੇ ਟੀਨਾਂ ਥੱਲੇ ਟੀਨਾਂ ਥੱਲੇ ਗੁਜ਼ਾਰਿਆ, ਮਤਲਬ ਕਿੰਨੇ ਚਾਰ ਪੰਜ ਸਾਲ ਟੀਨਾਂ ਥੱਲੇ ਗੁਜ਼ਾਰੇ।
ਅੱਛਾ। ਹੂੰ।
ਫਿਰ ਉਹ ਤੋਂ ਬਾਅਦ ਆਪਣਾ ਘਰ ਪਾਇਆ, ਹੁਣ ਪਾਇਆ। ਹੁਣ ਵੀ ਕਈ ਵਾਰ ਹੋ ਜਾਂਦਾ ਆ ਸਹੀ। ਹਾਂ,
ਮਤਲਬ ਰਿਸ਼ਤੇਦਾਰ ਵੀ ਲੱਤਾਂ ਵਗੈਰਾ ਖਿੱਚਦੇ ਹੀ ਹੋਣੇ
ਰਿਸ਼ਤੇਦਾਰ ਐਕਚੁਅਲੀ ਉਹ ਐਂ ਆ ਵੀ ਹੁਣ ਕਈ ਲੱਤਾਂ ਲੱਤਾਂ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਭਾਜੀ, ਆਪਣੇ ਰਿਸ਼ਤੇਦਾਰ ਹੁਣ ਐਂ ਨਹੀਂ ਹੈਗੇ, ਪਰ ਸਪੋਰਟ ਕਰਨ ਵਾਲੇ ਰਿਸ਼ਤੇਦਾਰ ਕਈਆਂ ਦੇ ਹੁੰਦੇ ਨਾ ਵੀ ਲੱਤਾਂ ਲੁੱਤਾਂ ਖਿੱਚੇ ਦਿੰਦੇ, ਪਰ ਆਪਣੇ ਰਿਸ਼ਤੇਦਾਰ ਭਾਜੀ ਮੈਂ ਸਹੀ ਗੱਲ ਦੱਸਾਂ, ਝੂਠ ਕਾਹਨੂੰ ਕਹਿਣਾ, ਵੀ ਸਾਰਿਆਂ ਸਪੋਰਟ ਹੀ ਕੀਤੀ ਆ, ਵੀ ਐਂ ਨਹੀਂ ਹੈਗਾ ਵੀ ਕਈ ਨੇ ਕਹਿ ਤਾ ਵੀ ਨਹੀਂ ਇਹ ਫੁੱਦੂ ਕਿੱਦੇ ਕਿਹੜੇ ਚੱਕਰਾਂ 'ਚ ਪੈ ਗਿਆ, ਇਹਨੂੰ ਕੰਮ ਕੁੰਮ ਲਾਓ ਕੋਈ ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਵੀ ਸਾਰਿਆਂ ਨੇ ਸਪੋਰਟ ਹੀ ਕੀਤੀ ਹੈ।
ਸਾਰੇ ਕਰ। ਹਾਂਜੀ। ਹੂੰ।
ਵੀ ਬਲਕਿ ਨਾ ਕਹਿੰਦੇ ਆ, ਬਲਕਿ ਹੁਣ ਮਾਮੇ ਮੂਮੇ ਦੇ ਮੁੰਡੇ ਵੀ ਕਹਿੰਦੇ ਆ ਵੀ ਹਾਂ ਵਧੀਆ ਵਧੀਆ ਤੂੰ ਪਾਇਆ ਕਰ ਪਾਇਆ ਕਰ, ਸਾਨੂੰ ਖੁਸ਼ ਹੁੰਦਾ ਵੀ ਅਸੀਂ ਸਾਡਾ ਭਾਣਜਾ ਆ ਵੀ ਚੜ੍ਹਦਾ ਪਿਆ।
ਹੂੰ। ਅੱਛਾ, ਫਰੈਂਡਸ ਤੋਂ ਤੁਹਾਡੇ ਸਪੋਰਟ ਕੌਣ ਕੌਣ ਕਰਦਾ
ਸਪੋਰਟਸ ਭਾਜੀ ਕਰਦੇ ਹੀ ਆ, ਮਤਲਬ ਓਵਰਆਲ ਤਾਂ ਸਾਰੇ ਕਰਦੇ ਹੀ ਆ।
ਸਭ ਤੋਂ ਵੱਧ?
ਸਭ ਤੋਂ ਵੱਧ ਜਿਹੜਾ ਮੁੰਡਾ ਨਾਲ ਆਇਆ, ਹੁਣ ਤੁਸੀਂ ਆਪਣੇ ਆਪ ਦੇਖ ਲਓ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਆਪਣੇ ਘਰੇ ਵੀ ਦੱਸ ਕੇ ਨਹੀਂ ਆਇਆ ਹੈਗਾ, ਮੈਂ ਉਰੇ ਬੈਠਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਘਰੇ ਪਤਾ ਨਹੀਂ ਹੈਗਾ ਵੀ ਮੈਂ ਇਸ ਟਾਈਮ ਮੁੰਡੇ ਨੂੰ ਅਸੀਂ ਐਂ ਕਹਿ ਕੇ ਆਏ ਵੀ ਅਸੀਂ ਪ੍ਰਮੋਸ਼ਨ ਕਰਨ ਚੱਲੇ ਹਾਂ, ਪ੍ਰਮੋਸ਼ਨ ਕਰਨ ਚੱਲੇ।
ਪ੍ਰਮੋਸ਼ਨ ਕਰ। ਤੇ ਜਿਹੜਾ ਤੁਹਾਡਾ ਫਰੈਂਡ ਹੈਗਾ, ਹੈ ਨਾ, ਵੀ ਜਦੋਂ ਸਟਾਰਟਿੰਗ ਹੋਈ ਸੀਗੀ ਉਹ ਉਦੋਂ ਵੀ ਤੁਹਾਡੇ
ਹਾਂਜੀ ਹਾਂਜੀ। ਹਾਂ, ਇਹ ਜਦ ਤੋਂ ਨਾਲ ਆਇਆ ਮੇਰੇ, ਜਦ ਮੇਰੇ ਤੇਈ ਫੋਲੋਅਰ ਹੁੰਦੇ ਸੀਗੇ ਜਦ ਤੋਂ ਨਾਲ ਆ ਇਹ ਕੁੜੀ।
ਨਾਮ ਕੀ ਉਹਦਾ?
ਕਾਰਤਿਕ ਆ ਬਾਈ ਦਾ ਨਾਮ।
ਕਾਰਤਿਕ ਹੈ। ਤੇ ਅੱਛਾ, ਤੁਸੀਂ ਜਿਵੇਂ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਕਹਿੰਦੇ ਆ ਨਾ ਵੀ ਗਲਤ ਕੰਟੈਂਟ ਨੂੰ ਵੀ ਬਹੁਤ ਲੋਕੀ ਸਪੋਰਟ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਗਲਤ ਨੂੰ ਗਲਤ ਨੂੰ ਤਾਂ ਕਰਦੇ ਆ, ਬਲਕਿ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗਲਤ ਨੂੰ ਤਾਂ ਬਲਕਿ ਕਰਨਾ ਨਹੀਂ ਚਾਹੀਦਾ ਹੈਗਾ। ਬਲਕਿ ਤੁਸੀਂ ਚਲੋ ਐਂ ਆ ਵੀ ਆਪਣਾ ਦੇਖੋ ਵੀ ਜਿਸ ਹਿਸਾਬ ਨਾਲ ਤੁਸੀਂ ਆਪ ਰਹਿ ਰਹੇ ਹੋ ਉੱਦਾਂ ਦਾ ਫਿਰ ਜਿੱਦਾਂ ਤੁਸੀਂ ਹੁਣ ਜਿਹੜਾ ਚੂਜ਼ ਕਰੋਗੇ ਉੱਦਾਂ ਹੀ ਅੱਗੇ ਹੁਣ ਫਿਊਚਰ 'ਚ ਵੀ ਉੱਦਾਂ ਹੀ ਤੁਹਾਡੇ ਬੱਚੇ ਬੁੱਚੇ ਹੋਣੇ, ਫਿਰ ਤੁਹਾਨੂੰ ਵੀ ਪਤਾ ਹੀ ਆ ਵੀ
ਨਹੀਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਰ?
ਵੀ ਇੱਦਾਂ ਦਾ ਕਦੇ ਪਾਇਆ ਹੀ ਨਾ ਕਰੋ ਤੁਸੀਂ, ਸਿੱਧੀ ਜਿਹੀ ਗੱਲ ਆ। ਬੰਦੇ ਜਾਣ ਕੇ ਲਾਈਕ ਕਰਦੇ ਹੁਣ ਬਾਰ ਬਾਰ ਦੇਖ ਦੇਖ ਕੇ ਕਮੈਂਟ ਕਰਦੇ ਉਹਨੂੰ, ਜਿਹੜੀ ਚੰਗੀ ਚੀਜ਼ ਹੁੰਦੀ ਉਹਨੂੰ ਸਵਾਈਪ ਅਪ ਕਰ ਦਿੰਦੇ ਆ, ਸਵਾਈਪ ਅਪ ਕਰ ਦਿੰਦੇ ਆ।
ਉਹਨੂੰ ਚੰਗੀ ਚੀਜ਼ ਨੂੰ ਸਵਾਈਪ ਅਪ ਕਰ ਦੇਣੇ। ਤੇ ਤੁਹਾਡੇ ਨਾਲ ਵੀ ਕਦੇ ਹੋਇਆ ਹੋਏਗਾ ਵੀ ਹਾਂ ਵੀ ਜਿਹੜੀ ਤੁਸੀਂ ਮਤਲਬ ਕੀ ਕਹਿੰਦੇ ਆ ਨਾ ਕੋਈ ਕ੍ਰੀਏਟੀਵਿਟੀ ਚੀਜ਼ ਬਣਾਈ ਹੋਵੇ, ਹੈ ਨਾ, ਵੀ ਉਹ ਚੀਜ਼ ਚੱਲਦੀ ਨਹੀਂ ਹੈ।
ਕ੍ਰੀਏਟੀਵਿਟੀ ਮੈਂ ਕਹਿੰਦਾ ਜੇ ਆਪਾਂ ਹੁਣ ਐਂ ਆ ਸਿਸਟਮ, ਬਿਨਾਂ ਜਿੱਦਾਂ ਦਿਨ 'ਚ ਤਿੰਨ ਵੀਡੀਓ ਜਿਹਦਾ ਐਕਸਪੈਕਟ ਕਰਦੇ ਨਾ ਆਪਾਂ ਵੀ ਆਹ ਵੀਡੀਓ ਤੇ ਯਾਰ ਵਿਊ ਹੋਣਗੇ, ਆਪਾਂ ਪੂਰੀ ਜਿੰਦ ਜਾਨ ਲਾਈ ਹੈ, ਪਰ ਉਹ ਵੀਡੀਓ ਚੱਲਦੀ ਓ ਨਹੀਂ ਹੈਗੀ।
ਤੇ
ਮੈਂ ਕਹਿੰਦਾ ਪੁੱਛੋ ਨਾ, ਚੱਲਣੀ ਓ ਨਹੀਂ ਹੈਗੀ ਵੀਡੀਓ ਜਿਹੜੀ ਐ ਵੀ ਚੱਲ ਫਟਾਫਟ ਫਾਰਮਲ ਦੀ ਤਾਰਤੀ ਵੀ ਚੱਲ ਚੱਲੀ ਚੱਲੀ ਨਹੀਂ ਚੱਲੀ ਚੱਲੀ, ਨਾਲੇ ਉਹਦੇ ਉੱਪਰ ਵਿਊ ਆ ਜੂਗੇ। ਹੁਣ ਆਹੀ ਜੇ ਮੈਂ ਤੁਹਾਨੂੰ ਦੱਸਦਾ, ਜਿਹੜੀ ਆਪਾਂ ਪਾਈ ਸੀਗੀ ਵੀਡੀਓ, ਮੈਂ ਮੈਂ ਤਿੰਨ ਵੀਡੀਓ ਤੋਂ, ਮੈਂ ਵੈਸੇ ਤਿੰਨ ਵੀਡੀਓ ਪਾਉਂਦਾ ਹੁੰਦਾ ਰੈਗੂਲਰਲੀ, ਅਤੇ ਉਹਨਾਂ 'ਚੋਂ ਐਂ ਆ ਵੀ ਦੋ ਤਾਂ ਜੋ ਦੋ 'ਚ ਘੱਟ ਵਿਊ ਆਉਂਦੇ ਹੁੰਦੇ ਆ, ਇੱਕ ਚੜ੍ਹਦੀ ਉਹ ਚੜ੍ਹਦੀ ਐਂ ਹੁੰਦਾ।
ਹਾਂਜੀ,
ਇਹ ਸੀਰੀਅਸ ਸੀਰੀਅਸ ਗੱਲ ਹੈ।
ਤੇ ਕੋਈ ਇਹੋ ਜਿਹੀ ਰੀਲ ਸਾਨੂੰ ਸੁਣਾ ਚਾਹੋਗੇ ਜਿਹੜੀ ਲਿਖੀ ਹੋਵੇ?
ਜਿਹੜੀ ਲਿਖੀ ਹੋਵੇ, ਇੱਕ ਲਿਖੀ ਸੀਗੀ ਲਾਈਨ ਮੈਂ, ਕਹਿੰਦਾ ਜਿਸ ਦਿਨ ਮੇਰਾ ਮਨ ਭਰ ਗਿਆ, ਤੇਰਾ ਮਨ ਭਰ ਗਿਆ ਨਾ, ਸਾਫ਼ ਦੱਸ ਦੀ, ਕੋਈ ਗੁੱਸਾ ਨਹੀਂ ਤੇਰੇ ਨਾਲ, ਜਿੱਥੇ ਐਨਿਆਂ ਨੇ ਛੱਡਿਆ ਉੱਥੇ ਤੂੰ ਵੀ ਛੱਡ ਦੀ, ਤੂੰ ਵੀ ਛੱਡ ਦੀ।
ਹਾਂਜੀ। ਉੱਥੇ ਤੂੰ ਬਹੁਤ ਵਧੀਆ, ਬਹੁਤ ਵਧੀਆ। ਤੇ ਹੋਰ ਕੋਈ ਇਦਾਂ ਦੀ?
ਇਹ ਇੱਕ ਹੋਰ ਬਣਾਈ ਸੀਗੀ ਮੈਂ, ਅਤੇ ਆਹ ਇੱਕ ਮੇਰੀ ਜਿਹੜੀ ਵੀਡੀਓ ਬਣਾਈ ਸੀਗੀ ਨਾ, ਇਹ ਵੀ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ। ਕਹਿੰਦਾ ਕੁਛ ਚੀਜ਼ਾਂ ਇਕੱਠੀਆਂ ਹੀ ਸੋਹਣੀਆਂ ਲੱਗਦੀਆਂ ਨੇ, ਜਿੱਦਾਂ ਤੂੰ ਅਤੇ ਮੈਂ। ਇਹ ਮਤਲਬ ਤਾਂ ਕਿਆ ਚੱਕਰ ਆ ਸਰ, ਜਿੱਦਾਂ ਹੁਣ ਮੈਂ ਇਹ ਮੈਂ ਪਾਤੀ, ਪਰ ਮੈਨੂੰ ਹੁਣ ਐਂ ਆ ਵੀ ਮੇਰੇ ਮੈਨੂੰ ਕੋਈ ਇਹਦੇ ਵਿੱਚ ਜਾਣਦਾ ਨਹੀਂ ਹੈਗਾ। ਜਿਨ੍ਹਾਂ ਨੇ ਮੇਰੀ ਵੋਇਸ 'ਤੇ ਬਣਾਏ ਵੀ ਆ, ਉਹਨਾਂ ਨੂੰ ਹਜੇ ਲੋਕ ਜ਼ਿਆਦਾ ਜਾਣਦੇ ਆ, ਉਹਨਾਂ ਨੂੰ ਜ਼ਿਆਦਾ ਜਾਣਦੇ, ਮੈਨੂੰ ਕੋਈ ਇੰਨਾ ਉਹ ਨਹੀਂ ਕਰਦਾ।
ਉਹਨਾਂ ਨੂੰ ਜ਼ਿਆਦਾ ਜਾਣਦੇ,
ਹੁਣ ਤਾਂ ਚਲੋ ਮਾੜਾ ਮੋਟਾ ਹੁਣ ਕਈ ਤਾਂ ਵਿੱਚ ਵਿੱਚ ਪਤਾ ਲੱਗ ਜਾਂਦਾ ਵੀ ਹਾਂ ਚਲੋ ਉਹਨੇ ਬਣਾਈ ਹੈ ਵੋਇਸ, ਪਤਾ ਜਦ ਬਾਰ ਬਾਰ ਆਈ ਜਾਂਦੀ ਹੈ ਫਿਰ ਪਤਾ ਨੂੰ ਪਤਾ ਲੱਗ ਜਾਂਦਾ ਵੀ ਹਾਂ ਯਾਰ ਉਹੀ ਮੁੰਡੇ ਦੀ ਵੋਇਸ ਆ।
ਉਹੀ ਮੁੰਡੇ ਦੀ ਵੋਇਸ। ਅੱਛਾ, ਕੋਈ ਇਹੋ ਜਿਹੀ ਬਚਪਨ ਦੀ ਗੱਲ ਯਾਦ ਹੋਵੇ ਵੀ ਹਾਂ ਵੀ ਕਦੇ ਕੁਝ ਕੀਤਾ ਹੋਵੇ?
ਬੈਲਾਂ ਵਜਾ ਕੇ ਬਹੁਤ ਭੱਜੇ ਆ ਸਰ।
ਬੈਲਾਂ ਵਜਾ ਕੇ ਵੱਜੇ ਹੋ? ਨਹੀਂ ਨਹੀਂ, ਜਿਵੇਂ ਕਿ ਕੋਈ ਇਦਾਂ ਦੀ ਗੱਲ ਵੀ ਯਾਰ ਨਾਲ ਕੁਝ ਕੀਤਾ ਹੋਵੇ, ਘਰੋਂ ਬੜੀ ਕੁੱਟ ਪਈ ਹੋਵੇ।
ਕੁੱਟ ਪਈ ਸੀਗੀ ਇੱਕ ਵਾਰੀ, ਮਤਲਬ ਐਂ ਕੁੱਟ ਤਾਂ ਪੈਂਦੀ ਓ ਰਹਿੰਦੀ ਹੁਣ ਕਿਆ ਦੱਸਿਆ, ਹੁਣ ਤੱਕ ਪੈ ਜਾਂਦੀ ਹੈ। ਮੈਂ ਤਾਂ ਹੁਣ ਬਸ ਇਹ ਲੇਟੈਸਟ ਹੀ ਪੈ ਕੇ ਹਟੀ ਆ, ਤੁਹਾਨੂੰ ਕਿਆ ਦੱਸਿਆ।
ਨਹੀਂ, ਕੋਈ ਇਦਾਂ ਦੀ ਗੱਲ ਚੇਤੇ ਰਹਿੰਦੀ ਹੈ ਨਾ ਵੀ ਹਾਂ ਬਚਪਨ 'ਚ ਇਹ ਕੀਤਾ ਸੀ ਯਾਰ।
ਮੈਂ ਤੁਹਾਨੂੰ ਦੱਸ ਤਾਂ ਰਿਹਾ ਵੀ ਇੱਕ ਵਾਰੀ ਅਸੀਂ ਬੈਲਾਂ ਬੁੱਲਾਂ ਵਜਾ ਕੇ ਭੱਜ ਗਏ ਸੀਗੇ ਅਤੇ ਫੜ ਹੀ ਹੋ ਗਿਆ ਸੀਗਾ ਮੈਂ ਵੀ, ਉਹਨੇ ਭਾਈ ਨੇ ਫੜ ਲਿਆ ਸੀਗਾ, ਪਿੱਛੇ ਤੋਂ ਆ ਕੇ ਫੜ ਲਿਆ ਸੀਗਾ।
ਹੂੰ
ਜਾਂ ਛੋਟੇ ਹੁੰਦੇ ਸੀਗੇ, ਐਂ ਵੀ ਨਹੀਂ ਹੈਗੇ ਵੀ ਬੜੇ ਆ, ਛੋਟੇ ਪਿੱਛੇ ਜਾ ਕੇ ਫੜ ਲਿਆ ਸੀਗਾ, ਫਿਰ ਆਪਣੇ ਘਰੇ ਲੈ ਗਿਆ ਸੀਗਾ।
ਹੂੰ
ਫਿਰ ਉਹਨੇ ਨੰਬਰ ਨੂੰਬਰ ਲਿੱਤਾ, ਡੈਡੀ ਡੂਡੀ ਨੂੰ ਫੋਨ ਕੀਤਾ। ਫਿਰ ਡੈਡੀ ਨੇ ਆ ਕੇ ਐਂ ਨਹੀਂ ਦੇਖਿਆ ਹੈਗਾ ਵੀ ਮੈਂ ਮੰਮੀ ਆਈ, ਮੰਮੀ ਚੱਲ ਸਹਾਇਤਾ ਦੇਣ ਵੀ ਲੱਗ ਗਈ, ਡੈਡੀ ਨੇ ਐਂ ਨਹੀਂ ਦੇਖਿਆ ਵੀ ਇਹ ਉਹ, ਡੈਡੀ ਨੇ ਆਉਂਦੇ ਦੋ ਦਿਨ ਥੱਪੜ ਤੇ ਥੱਪੜ ਥੁੱਪੜ ਸਿੱਟ ਤੇ।
ਥੱਪੜ ਥੱਪੜ ਦੇ। ਉਸ ਦਿਨ ਤੋਂ ਬਾਅਦ ਬੈਲ ਨਹੀਂ ਵਜਾਈ ਕਿਸੇ ਦੀ, ਆਪਣੇ ਘਰ ਦੀ ਵੀ ਨਹੀਂ ਵਜਾਈ ਹੋਏਗੀ?
ਯਾਰ ਜਗਰਾਤੇ ਜਗਰੂਤੇ ਜੇ ਜਲ ਚੱਲ ਜਾਂਦੇ ਹੁੰਦੇ ਨਾ ਜਿੱਦਾਂ ਰਾਤ ਨੂੰ ਨਾਈਟ ਆਊਟ, ਫਿਰ ਅਸੀਂ ਐਂ ਨਿਕਲ ਜਾਂਦੇ ਹੁੰਦੇ ਸੀਗੇ ਨਵੇਂ ਘਰੋਂ, ਬਥੇਰੀਆਂ ਬੈਲਾਂ ਬੁੱਲਾਂ ਵਜਾਈਆਂ ਅਸੀਂ।
ਨਹੀਂ, ਮਤਲਬ ਉਸ ਦਿਨ ਉਸ ਤੋਂ ਬਾਅਦ ਤੁਸੀਂ ਆਪਣੇ ਘਰ ਦੀ ਵੀ ਨਹੀਂ ਵਜਾਈ ਹੋਈ।
ਹਾਂ ਫੇਰ ਤਾਂ ਕਿੱਥੇ।
ਅੱਛਾ, ਤੁਸੀਂ ਸਾਡੇ ਪਲੇਟਫਾਰਮ ਰਾਹੀਂ ਆਪਣੇ ਫੈਨ ਜਾਂ ਫਿਰ ਵਿਊਜ਼ਰ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਭਾਜੀ, ਤਾਂ ਕਿਆ ਚੱਕਰ ਹੈ ਭਾਜੀ, ਅੱਜ ਕੱਲ੍ਹ ਜਿੱਦਾਂ ਨਾ ਹੁਣ ਕੋਈ ਸਪੋਰਟ ਨਹੀਂ ਕਰਦਾ ਹੈਗਾ। ਜਿੱਦਾਂ ਅਸੀਂ ਹੁਣ ਛੋਟੇ ਹਾਂ, ਜਿੱਦਾਂ ਹੁਣੇ ਹੁਣੇ ਉੱਠੇ ਹਾਂ, ਜਿੱਦਾਂ ਸਾਨੂੰ ਕੋਈ ਸਪੋਰਟ, ਕੋਈ ਹੱਥ ਨਹੀਂ ਫੜਦਾ ਹੈਗਾ। ਇਹਨਾਂ ਨੇ ਭਾਜੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵੀ ਜਿੱਦਾਂ ਛੋਟੇ ਛੋਟੇ ਉਹਨਾਂ ਨੂੰ ਬੁਲਾ ਰਹੇ ਹਾਂ। ਹਜੇ ਤਾਂ ਅਸੀਂ ਛੋਟੇ ਹੀ ਐ ਵੀ ਨਹੀਂ ਹੈਗੇ ਸਾਡੇ ਮਿਲੀਅਨ ਫੋਲੋਅਰਸ ਪਹੁੰਚ ਗਏ। ਜਿਨ੍ਹਾਂ ਦੇ ਮਿਲੀਅਨ ਫੋਲੋਅਰਸ ਆ, ਬਾਕੀ ਅੱਜ ਕੱਲ੍ਹ ਇੱਦਾਂ ਆ ਵੀ ਜਿਨ੍ਹਾਂ ਦੇ ਜ਼ਿਆਦਾ ਫੋਲੋਅਰਸ ਆ ਉਹਨਾਂ ਨੂੰ ਤਾਂ ਬੰਦੇ ਸਾਰੇ ਸਪੋਰਟ ਕਰ ਰਹੇ ਆ। ਜਿਹੜੇ ਹਲੇ ਸਟਾਰਟਿੰਗ ਹੀ ਹੋਇਆ, ਹੁਣ ਤਾਂ ਮੇਰੇ ਪੱਚੀ ਹਜ਼ਾਰ ਫੋਲੋਅਰ ਆ। ਜੇ ਭਾਜੀ ਨੇ ਮੈਨੂੰ ਤੇ ਚੱਕਿਆ ਹੈ, ਕੋਈ ਸੋਚ ਸਮਝ ਕੇ ਚੱਕਿਆ ਹੋਣਾ। ਅਤੇ ਮਤਲਬ ਐਂ ਆ ਵੀ ਇਹੋ ਜਿਹੇ ਬੰਦੇ ਨੂੰ ਸਪੋਰਟ ਕਰੋ ਜਿਨ੍ਹਾਂ ਦੇ ਫੋਲੋਅਰਸ ਘੱਟ ਆ, ਜਿਨ੍ਹਾਂ ਦੀ ਜਿਨ੍ਹਾਂ 'ਚ ਟੈਲੈਂਟ ਹੈਗਾ। ਅਸੀਂ ਐਂ ਨਹੀਂ ਕਹਿੰਦਾ, ਮੈਂ ਐਂ ਨਹੀਂ ਕਹਿੰਦਾ ਵੀ ਮੇਰੇ 'ਚ ਬਹੁਤ ਟੈਲੈਂਟ ਹੈ ਇਹ ਉਹ ਸੋ, ਮਤਲਬ ਐਂ ਆ ਵੀ ਜਿਨ੍ਹਾਂ 'ਚ ਟੈਲੈਂਟ ਹੈਗਾ ਉਹਨਾਂ ਨੂੰ ਚੱਕੋ।
ਸੋ thank you Harry ਜੀ। ਸੋ ਇਹ ਸੀ ਸਾਡੇ ਨਾਲ ਹੈਰੀ ਜੀ, ਫੇਰ ਮਿਲਾਂਗੇ ਇਹੋ ਜਿਹੇ ਉੱਭਰਦੇ ਸਿਤਾਰੇ ਦੇ ਨਾਲ। ਸਤਿ ਸ਼੍ਰੀ ਅਕਾਲ।
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।